ਕੁੱਤ ਕੇ ਚੂੜ ਕੇ। ਉਹ ਤਾਂ 15 ਸਾਲ ਦਾ ਉਹਦਾ ਪੋਤਾ, 14 ਦਾ। ਉਹ ਵੇਲਾ ਚੂੜੀ ਦਾ ਪੁੱਤਾ ਕਹਿੰਦਾ, ਚੂੜੀ ਦਾ ਪੁੱਤਾ ਬਾਹਰ ਨਿਕਲ, ਚੂੜੀ ਦਾ ਪੁੱਤਾ। ਚੂੜਾਂ ਤੋਂ ਬਿਨਾਂ ਸਾਨੂੰ ਬੋਲਦੇ ਨੀ। ਆਉਂਦਾ, ਜਦੋਂ ਵੀ ਆਉਂਦਾ, ਉਹ ਵੇਖ ਲੈਂਦਾ ਮੇਰਾ ਮੁੰਡਾ ਆਇਆ ਨਹੀਂ ਘਰੇ, ਵੇਚ ਦਿੱਤਾ ਬੰਦਾ ਮੇਰੀ ਨਹੁੰ ਨੂੰ ਤਕਾਉਂਦਾ।
ਮੈਂ ਡਰਾਈਵਰ ਹਾਂ ਜੀ ਬਾਹਰ।
ਇਹ ਡਰਾਈਵਰ ਆ, ਮਹੀਨੇ ਤੋਂ ਆਵੇ, 2 ਮਹੀਨਿਆਂ ਤੋਂ ਆਵੇ। ਤੇ ਹੁਣ
ਰਸਤਾ ਇਹੀ ਸੀ, ਸਾਨੂੰ ਕਿਸੇ ਪਾਸੇ ਦੀ ਰਾਹ ਨਹੀਂ ਜੀ। ਅਸੀਂ ਤਾਂ ਕਿਸੇ ਦੀ ਕਨਾਲ ਨਾ ਪਈ ਆ ਦੇੜ ਕੇ ਬਾਹਰ ਉਧਰ ਦੀ ਲੰਘਦੇ ਆ ਜੀ, ਕੰਧ ਦੇੜੀ ਹੋਈ ਆ ਜੀ। ਸਾਨੂੰ ਕਿਸੇ ਪਾਸੇ ਲਾਂਘਾ ਨਹੀਂ, ਸਾਨੂੰ ਲਾਂਘਾ ਮਿਲ
ਕੋਈ ਉਹਨਾਂ ਦਾ ਨਾਂਗਾ ਨਹੀਂ ਉੱਥੇ। ਉਹ ਸਕਾਂਦੀ ਉਹਨਾਂ ਦਾ ਬਣਦਾ ਪਹਿਲੇ ਕਾਰਾਂ ਵਾਲੀ ਪਹੀ ਤੋਂ ਲੈ ਕੇ 12 ਕਰਮਾ, ਉਹ 20 ਕਰਮਾ ਮੇਰੇ ਵਿੱਚ ਬੜੇ ਬੈਠੇ ਆ। 8 ਕਰਮਾ ਮੇਰੇ ਵਿੱਚ ਬੜੇ ਬੈਠੇ ਆ। ਪਟਵਾਰੀ ਕੋਲੇ ਵਗ ਜਾਣਾ, ਜਿੱਥੇ ਮੈਨੂੰ ਸੱਦਣਗੇ ਮੈਂ ਆਉਣ ਨੂੰ ਤਿਆਰ ਆ। ਤੇ
ਬਾਈ ਬੀਹੀ ਤਾਂ ਕਿਤੇ ਨਾ ਕਿਤੇ ਤਾਂ ਜਵਾਕ ਅੱਡ ਹੋਣਗੇ, ਫੇਰ ਤਾਂ ਰਹਿਣਗੇ ਹੀ, ਇੱਧਰ ਵੀ ਰਹੂਗਾ ਬਾਹਰ। ਸਾਡੀ ਬੀਹੀ ਸੀ ਇੱਧਰ ਵੀ। ਤੇ ਬਾਕੀ ਸਿਰੇ ਸਾਡਾ ਘਰ ਦੂਰ ਆ ਜੀ। ਹੁਣ ਸਾਡਾ ਥਾਂ ਲਏ ਨੂੰ ਹੋ ਗਏ 50 ਸਾਲ ਤੇ ਪਰ ਇਹ ਆਇਆਗਾ 20 ਕੁ ਸਾਲ ਦਾ।
15 ਕੁ ਸਾਲ ਹੀ।
15 ਵੀ 15 ਕੀ ਹੋਏ ਹੋਣਗੇ। ਤੇ ਬਾਕੀ ਇਹ ਹੁਣ ਧੱਕਾ ਕਰਦਾ ਇਹਨਾਂ ਨਾਲ ਵਿਚਾਰਿਆਂ ਨਾਲ, ਤੇ ਸਾਡਾ ਵੀ ਨਾਲ ਧੱਕਾ ਹੀ ਆ ਜੀ। ਇਹ ਸਾਡੇ ਥਾਂ ਵਿੱਚ ਦੀ ਲੰਘਦੇ ਆ ਵਿਚਾਰੇ।
ਪਰ ਫੂਲ ਦੀ ਧੱਕੇਸ਼ਾਹੀ ਨੇ ਸਾਰੇ ਪੰਜਾਬ ਦੇ ਵਿੱਚ ਗਰੀਬਾਂ ਦੇ ਨਾਲ ਹਰ ਇੱਕ, ਭਾਵੇਂ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਹੈ, ਤਾਂ ਉਹ ਇਹਨਾਂ ਤੋਂ ਵੋਟਾਂ ਲੈ ਕੇ ਇਹਨਾਂ ਦੇ ਨਾਲ ਹੀ ਤਸ਼ੱਦਦ ਕਰਦੀ ਹੈ। ਔਰ ਇਹਨਾਂ ਨੂੰ ਜੋ ਸ਼ਬਦ ਹੈਗੇ ਜਿਹੜੇ ਜਿਹਦੇ ਵਿੱਚ ਹੁਣ ਕਾਂਗਰਸ ਪਾਰਟੀ ਦੇ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਫਸੇ ਹੈਗੇ, ਉਹ ਵੀ ਇਹਨਾਂ ਨੂੰ ਸ਼ਬਦ ਸ਼ਰੇਆਮ ਧੱਕੇਸ਼ਾਹੀ ਦੇ ਨਾਲ ਬੋਲੇ ਜਾਂਦੇ ਆ ਔਰ ਇਹਨਾਂ ਦੀ ਸਰਕਾਰੀ ਦਰਬਾਰੇ ਸੁਣਵਾਈ ਨਹੀਂ ਹੁੰਦੀ, ਕਿਉਂਕਿ ਜੇ ਗਰੀਬ ਲੋਕ ਕਿਸੇ ਥਾਣੇ ਦੇ ਵਿੱਚ ਜਾਂਦੇ ਆ ਤਾਂ ਇਹ ਧਨਾੜ ਲੋਕ ਪਹਿਲੇ ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦੇ ਤੇ ਇਹਨਾਂ ਗਰੀਬਾਂ ਦੀ ਕੋਈ ਕਿਤੇ ਵੀ ਸੁਣਵਾਈ ਨਹੀਂ ਹੈਗੀ ਹੈ।
ਸਾਡੇ 'ਚ ਥਾਂ ਆਉਂਦਾ ਸੀ, ਪਈ ਦਾ ਲਾਂਘਾ ਤੁਹਾਡਾ ਬੰਦ ਕਰਦੇ, ਜਿੱਥੋਂ ਦੀ ਮਰਜ਼ੀ ਲੰਘੋ ਸਾਡੇ ਨੂੰ, ਜਾਂ ਸਾਨੂੰ 6 ਲੱਖ ਰੁਪਈਆ ਦਿੱਤਾ ਜਾਵੇ ਜੀ।
ਦੋਸਤੋ, ਤੁਸੀਂ ਜੁੜੇ ਹੋ ਮਾਲਵਾ ਟੈਲੀਵਿਜ਼ਨ ਦੇ ਨਾਲ। ਗੱਲ ਕਰਦੇ ਹਾਂ ਅੱਜ ਦਿਆਲਪੁਰਾ ਮਿਰਜ਼ਾ, ਜਿਹੜਾ ਕਿ ਤੁਹਾਨੂੰ ਦੱਸਦੀ ਕਿ ਇੱਕ ਜ਼ਮੀਨ ਦਾ ਰੋਲਾ, ਜਗ੍ਹਾ ਦਾ ਰੋਲਾ, ਕਿ ਪਰਿਵਾਰ ਕੋਲੇ ਰਸਤਾ ਜਿਹੜਾ ਸੀਗਾ ਲਗਭਗ ਕਹਿੰਦੇ 50 ਸਾਲ ਤੋਂ ਅਸੀਂ ਇਸ ਰਸਤੇ ਤੋਂ ਟੱਪਦੇ ਆ ਰਹੇ ਹਾਂ। ਪਰ ਹੁਣ ਕੀ ਹੋਇਆ ਕਿ ਜਦੋਂ ਇਹ ਜ਼ਮੀਨ ਅੱਗੇ ਵਿਕ ਜਾਂਦੀ ਹੈ ਤਾਂ ਜਿਹੜੇ ਇਸ ਜ਼ਮੀਨ ਦੇ ਮੌਜੂਦਾ ਮਾਲਕ ਹੈ, ਉਹਨਾਂ ਵੱਲੋਂ ਇਸ ਪਰਿਵਾਰ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਜਿਹੜਾ ਗੇਟ ਬੰਦ ਕਰ ਲਓ, ਅਸੀਂ ਇੱਧਰ ਦਾ ਆਪਣਾ ਜ਼ਮੀਨ ਨੂੰ ਨਾਲ ਰਲਾਉਣਾ। ਪਰ ਕਿਤੇ ਨਾ ਕਿਤੇ ਪਰਿਵਾਰ ਦਾ ਇਹ ਕਹਿਣਾ ਹੈਗਾ ਕਿ ਅਸੀਂ ਲਗਭਗ 50 ਸਾਲ ਤੋਂ ਰਹਿ ਰਹੇ ਹਾਂ, ਸਾਨੂੰ ਹਜੇ ਤੱਕ ਕਿਸੇ ਨੇ ਵੀ ਇਹ ਨਹੀਂ ਕਿਹਾ ਸੀਗਾ ਕਿ ਤੁਸੀਂ ਇਹ ਰਸਤਾ ਬੰਦ ਕਰ ਦਿਓ ਜਾਂ ਇਹ ਮਤਲਬ ਜਿਹੜਾ ਪਈ ਜਿਹੜੀ ਹੈਗੀ ਹੈ ਨਹੀਂ ਹੈ। ਪਰ ਪਰਿਵਾਰ ਦਾ ਕਿਤੇ ਨਾ ਕਿਤੇ ਇਹ ਕਹਿਣਾ ਹੈਗਾ ਕਿ ਅਸੀਂ ਲਗਭਗ 50 ਸਾਲ ਤੋਂ ਇਸ ਰਸਤੇ ਦੇ ਵਿੱਚ ਦੀ ਲੰਘ ਰਹੇ ਹਾਂ, ਪਰ ਅੱਜ ਜਿਹੜਾ ਸਾਡਾ ਰਸਤਾ ਇੱਕਦਮ ਕਿਉਂ ਰੋਕਿਆ ਜਾ ਰਿਹਾ? ਸੋ ਆਓ ਆਪਾਂ ਗੱਲਬਾਤ
ਅਮਰਜੀਤ ਕੌਰ ਜੀ।
ਅਮਰਜੀਤ, ਸਾਨੂੰ ਇਹ ਦੱਸੋ ਕਿ ਜਿਹੜਾ ਇਹ ਰਸਤਾ ਤੁਹਾਡਾ ਇਹ ਕਿੰਨਾ ਪੁਰਾਣਾ ਸੀ ਤੇ ਕਿਹਨੇ ਬੰਦ ਕੀਤਾ ਇਹ?
ਹਾਂਜੀ ਸਰ। ਇਹ 50 ਸਾਲ ਹੋ ਗਏ ਜੀ ਰਸਤੇ ਬੰਦ ਨੂੰ। ਪਹਿਲਾਂ ਇਹਨਾਂ ਨੇ ਆ ਕੇ ਸਾਡੇ ਤੇ ਜੀ ਲੜਾਈ ਕੀਤੀ, 9 ਵਜੇ ਆ ਕੇ ਸੱਟਾਂ ਮਾਰ ਕੇ ਗਏ, ਮੇਰੇ ਘਰ ਵਾਲੇ ਦੀਆਂ ਪਸਲੀਆਂ ਤੋੜੀਆਂ ਜੀ। ਅਸੀਂ ਹਸਪਤਾਲ 'ਚ ਗਏ, ਇੱਥੋਂ ਸਾਨੂੰ ਲੈ ਗਏ ਜੀ ਭਗਤੇ, ਭਗਤੇ ਵਾਲਿਆਂ ਨੇ ਪਰਚੀ ਕੱਟ ਕੇ ਸਾਨੂੰ ਬਠਿੰਡੇ ਤੋਰਤਾ। ਬਠਿੰਡੇ ਜਦੋਂ ਅਸੀਂ ਉੱਥੇ ਗਏ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਐਕਸਰੇ ਕੀਤੇ ਆ, ਉਹਦੇ 'ਚ ਪਤਾ ਨਹੀਂ ਕੁਛ ਕੀ ਕੀਤਾ ਕੀ ਨਾ। ਜਦੋਂ ਸਾਨੂੰ ਤੀਜੇ ਦਿਨ ਛੁੱਟੀ ਦਿੱਤੀ ਜੀ, ਅਸੀਂ ਘਰੇ ਆ ਗਏ। ਘਰੇ ਆ ਕੇ ਜਦੋਂ ਛੁੱਟੀ ਲੈ ਕੇ ਆਏ, ਪੁਲਿਸ ਵਾਲੇ ਸਾਡਾ ਮੌਕਾ ਦੇਖ ਕੇ ਗਏ ਆ। ਘਰੇ ਬਾਹਰ ਭੰਨਿਆ ਪਿਆ ਸੀ, ਡਲੇ ਪਏ ਸੀ ਤੋੜੇ।
ਡਲੇ ਸਿੱਟੇ ਪਏ ਸੀ ਸਾਡੇ, ਡਲੇ ਮਾਰੇ ਜਿਹੜੇ ਇਹਨਾਂ ਨੇ ਗੇਟ ਤੋੜਿਆ ਸੀ। ਅਸੀਂ ਜਦੋਂ ਘਰੇ ਆ ਕੇ ਮੌਕਾ ਦਿਖਾਤਾ, ਕਹਿੰਦੇ ਕੋਈ ਨਾ ਤੁਹਾਡੀ ਸੁਣਵਾਈ ਕਰਾਂਗੇ ਜ਼ਰੂਰ। ਚੱਲ ਅਸੀਂ ਉਹਨਾਂ ਦੇ ਭਰੋਸੇ ਰਹਿ ਗਏ ਜੀ। ਜਦੋਂ ਰਾਤ ਨੂੰ ਮੇਰੇ ਘਰ ਵਾਲੇ ਦੇ ਸੱਟ ਜ਼ਿਆਦੇ ਸੀਗੀ, ਨਹੀਂ ਟਿਕਿਆ, ਅਸੀਂ ਜਲਾਲ ਲੈ ਗਏ ਹਸਪਤਾਲ 'ਚ ਜੀ। ਜਦੋਂ ਜਲਾਲ ਸਾਨੂੰ ਦੱਸਤਾ ਵੀ ਹੱਡੀਆਂ ਵਾਲੇ ਦੇ ਲੈ ਜਾਓ, ਉੱਥੋਂ ਅਸੀਂ ਐਕਸਰੇ ਕਰਾਏ, ਉਹ ਕਹਿੰਦੇ ਤਿੰਨ ਪਸਲੀਆਂ ਟੁੱਟੀਆਂ, ਜਿੱਥੇ ਮਰਜ਼ੀ ਲੈ ਜਾਓ ਐਕਸਰਾ। ਫਿਰ ਅਸੀਂ ਬਠਿੰਡੇ ਗਏ ਜੀ, ਬਠਿੰਡੇ ਵਾਲਿਆਂ ਨੇ ਸਿਟੀ ਸਕੈਨ ਕੀਤੀ ਜੀ, ਉਹ ਕਹਿੰਦੇ ਵੀ ਇਹਨੂੰ ਮੰਨਣਗੇ ਸਾਰੇ। ਅਸੀਂ ਸਿਟੀ ਸਕੈਨ ਕਰਕੇ ਜਦੋਂ ਘਰੇ ਆਏ ਜੀ, ਉੱਥੇ ਫਿਰ ਅਸੀਂ ਸਰਕਾਰੀ ਹਸਪਤਾਲ 'ਚ ਵਾਪਸ ਗਏ ਜੀ। ਉੱਥੇ ਸਾਨੂੰ ਉਹ ਮੁਲਾਜ਼ਮ ਟੱਕਰ ਗਏ ਜਿਨ੍ਹਾਂ ਕੋਲੇ ਸਾਡਾ ਕੇਸ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਤੁਸੀਂ ਉਦੋਂ ਮੌਕੇ ਤੇ ਕਹਿਣਾ ਸੀਗਾ ਵੀ ਇੱਥੋਂ ਛੁੱਟੀ ਨਹੀਂ ਸੀ ਲੈਣੀ। ਅਸੀਂ ਕਿਹਾ ਵੀ ਜਦੋਂ ਸਾਨੂੰ ਐਂ ਨਹੀਂ ਸੀ ਪਤਾ ਵੀ ਛੁੱਟੀ ਲੈਣੀ, ਜਦੋਂ ਉਹਨਾਂ ਨੇ ਸਾਨੂੰ ਛੁੱਟੀ ਦੇਤੀ ਅਸੀਂ ਆ ਗਏ ਜੀ। ਉਹ ਕਹਿੰਦੇ ਵੀ ਇੱਥੋਂ ਰਾਈਫਲ ਦੀ ਪਰਚੀ ਲੈਣੀ ਸੀ ਤੁਸੀਂ, ਇਹ ਤੁਹਾਡਾ ਮੰਨਿਆ ਨਹੀਂ ਜਾਣਾ। ਚੱਲ ਅਸੀਂ ਚੁੱਪ ਕਰਕੇ ਘਰੇ ਆ ਗਏ ਜੀ ਮੁੜ ਕੇ। ਜਦੋਂ ਅਸੀਂ ਘਰੇ ਆ ਗਏ, ਅਸੀਂ ਪ੍ਰਾਈਵੇਟ ਦਵਾਈਆਂ ਲਈ ਗਏ, ਕਿਉਂਕਿ ਅਸੀਂ ਆਪਦਾ ਮਰੀਜ਼ ਤਾਂ ਠੀਕ ਕਰਵਾਉਣਾ ਹੀ ਸੀਗਾ। ਉਦੋਂ ਦੀ ਸਾਡੀ ਦਵਾਈ ਚੱਲੀ ਜਾਂਦੀ ਹੈ ਜੀ। ਫਿਰ ਇਹ 19 ਤਰੀਕ ਨੂੰ ਆ ਕੇ 9ਵੇਂ ਮਹੀਨੇ ਦੀ ਨੂੰ 10ਵੇਂ ਦੀ ਨੂੰ ਪਈ ਵਾਹ ਗਏ ਜੀ ਸਾਡੀ। ਪਈ ਵਾਹ ਗਏ, ਉਦੋਂ ਵੀ ਅਸੀਂ 111 ਤੇ 12 ਤੇ ਕਾਲ ਲਾਈ ਜੀ। ਉਦੋਂ ਮੁਲਾਜ਼ਮ ਆ ਕੇ ਸਾਰਾ ਕੁਝ ਦੇਖ ਕੇ ਗਏ ਜੀ, ਨਾਲੇ ਸਾਡੇ ਬਾਹਰ ਮੂਹਰੇ ਸਪਰੇਅ ਸੱਟ ਗਏ, ਸਾਰਾ ਕੁਝ ਮੌਕਾ ਦੇਖ ਕੇ ਗਏ, ਲਿਖ ਕੇ ਲਗਾਇਆ। ਫਿਰ ਉਦੋਂ ਬਾਅਦ ਜੀ ਆ ਕੇ 8 ਤਰੀਕ ਨੂੰ ਤਾਰ ਲਾਤੀ ਜੀ ਇਹਨਾਂ ਨੇ। ਤਾਰ ਲਾ ਕੇ ਸਾਡੇ ਸਿਲੰਡਰ ਵਾਲੀ ਢੋਲੀ ਪਈ ਸੀ, ਉਹ ਲੈ ਕੇ ਚੱਕ ਕੇ, ਨਾਲੇ ਸਾਡੇ ਬਾਹਰ ਦੀਆਂ ਚਾਬੀਆਂ ਸੀ, ਜਿੰਦਾ ਉਵੇਂ ਲੱਗਿਆ ਪਿਆ, ਜਿੰਦਾ ਲੈ ਗਏ ਜੀ, ਚਾਬੀ ਲੈ ਗਏ ਜੀ ਚੱਕ ਕੇ। ਜਦੋਂ ਸਿਲੰਡਰ ਲੈ ਕੇ ਚੱਕ ਕੇ ਅਸੀਂ ਤਾਰਾਂ ਪੱਟੀਆਂ, ਤੜਕੇ ਨੂੰ ਫੇਰ ਇਹ ਮੌਕਾ ਦਿਖਾਉਣ ਆਏ ਆ ਇਹਨਾਂ ਦੀ ਪਿੰਡ ਦੀ ਪੰਚਾਇਤ ਨੂੰ। ਸਾਡੇ ਪੰਚਾਇਤ ਨੇ, ਪਿੰਡ ਦੀ ਨੇ ਕਿਸੇ ਨੇ ਸੁਣਿਆ ਨਹੀਂ, ਕਿਸੇ ਨੇ ਮੌਕਾ ਨਹੀਂ ਦੇਖਿਆ ਜੀ ਆ ਕੇ। ਅਸੀਂ 112 ਤੇ ਕਾਲ ਲਾਈ, ਉਹ ਕਹਿੰਦੇ ਅਸੀਂ ਉੱਥੇ ਉਹਦੇ ਮੌਕੇ ਤੇ ਲਿਖ ਕੇ ਲਿਆਏ ਆ। ਮੁੜ ਕੇ ਉਦੋਂ ਬਾਅਦ ਕੋਈ ਨਹੀਂ ਆਇਆ ਜੀ। ਜਦੋਂ ਕੋਈ ਨਹੀਂ ਆਇਆ, ਉਦੋਂ ਬਾਅਦ ਜੀ ਫੇਰ 13 ਤਰੀਕ ਨੂੰ ਸਾਡੇ ਤੇ ਇਹਨੇ ਕੇਸ ਕੀਤਾ ਵਾ, ਅਸੀਂ ਬਠਿੰਡੇ ਤਰੀਕ ਤੇ ਸੀ। ਉਦੋਂ ਬਾਅਦ ਇਹ ਖੱਡੇ ਪੱਟ ਗਏ ਜੀ। ਜਦੋਂ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਨਾ ਕੋਈ ਮੌਕੇ ਤੇ ਦੇਖਣ ਆਇਆ ਜੀ, ਫੇਰ ਹੀ ਅਸੀਂ ਸਾਰਿਆਂ ਨੂੰ ਗ੍ਰਹਿ ਕਰਕੇ ਮੀਡੀਆ ਵਾਲਿਆਂ ਨੂੰ ਬੁਲਾਇਆ ਜੀ ਵੀ ਇਹ ਸਾਡੀ ਖਬਰ ਲਾਉਣਗੇ ਤਾਂ ਸਾਡੀ ਕੋਈ ਸੁਣਵਾਈ ਹੋਊਗੀ ਜੀ।
ਤੁਹਾਨੂੰ ਪਹਿਲਾਂ ਇਹਨਾਂ ਨੇ ਕੋਈ ਨੋਟਿਸ ਵਗੈਰਾ ਦਿੱਤਾ ਸੀਗਾ ਵੀ ਤੁਸੀਂ ਇੱਥੋਂ ਆ ਜਿਹੜਾ ਕਿ ਬਾਰ ਬੰਦ ਕਰ ਲਓ?
ਨਹੀਂ ਜੀ, ਨਹੀਂ ਜੀ, ਕੁਛ ਨਹੀਂ ਸਾਨੂੰ ਕਿਹਾ ਸੀ ਇਹਨਾਂ ਨੇ। ਪਹਿਲਾਂ ਤੋਂ 50 ਸਾਲ ਪੁਰਾਣਾ ਸਾਡਾ ਘਰ ਹੈ ਜੀ, ਉਹ ਵੀ ਪਤਾ ਹੈ ਜੀ ਸਾਰਿਆਂ ਨੂੰ। ਹੁਣ ਗਲੀਆਂ ਇੱਟਾਂ ਪਈਆਂ, ਕਦੋਂ ਦੇ ਅਸੀਂ ਲੰਘੀ ਜਾਂਦੇ ਹਾਂ। ਇਹਨਾਂ ਦੇ ਟਰੈਕਟਰ ਟਰਾਲੀ ਵੀ ਇੱਥੋਂ ਦੀ ਲੰਘਦਾ ਸੀ।
ਤੁਹਾਡਾ ਇਹ ਦੱਸੋ ਭੈਣੇ ਵੀ ਜਿਹੜਾ ਇਹ ਰਸਤਾ ਤੁਹਾਡਾ ਬੰਦ ਕੀਤਾ ਵਾਇਆ, ਇਹ ਕਿਹਨੇ ਵਾਇਆ ਤੇ ਕੀ ਨਾਂ ਉਹਨਾਂ ਦਾ?
ਇਹ ਜੀ ਜਸਵਿੰਦਰ ਸਿੰਘ ਕਾਕਾ ਫੂਲ ਤੋਂ ਆ ਕੇ ਇੱਥੇ ਪੈਲੀ ਲਈ ਹੋਈ ਆ ਜੀ। ਇਹ ਤਿੰਨੇ ਪਿਓ ਪੁੱਤ ਸਾਨੂੰ ਤੰਗ ਕਰਦੇ ਆ। ਇਹਨਾਂ ਦੇ ਨਾਲ ਸਾਡੇ ਦੋ ਗਵਾਂਢੀ ਵੀ ਰਲੇ ਵੀ ਆ ਜੀ, ਨਾਲ ਕਿਸਾਨ ਯੂਨੀਅਨ ਵਾਲੇ ਸੀਗੇ ਜੀ, ਜਿਹੜੇ ਇੱਥੇ ਖੜ ਕੇ ਤਾਂ ਆਹ ਲਵਾ ਕੇ ਗਏ ਆ ਜੀ।
ਜੀ, ਜਦੋਂ ਕੋਈ ਵੀ ਕੰਮ ਇਹੋ ਜਿਹਾ ਚੱਲਦਾ ਤਾਂ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ। ਜਦੋਂ ਕਿਸੇ ਦੀ ਜਗ੍ਹਾ ਨਿਕਲਦੀ ਹੈ, ਥਾਂ ਨਿਕਲਦਾ, ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਥਾਂ, ਸਾਡੀ ਜ਼ਮੀਨ ਤੁਹਾਡੇ ਵਿੱਚ ਆਉਂਦੀ ਹੈ, ਉਹਦੀ ਨਿਸ਼ਾਨਦੇਹੀ ਹੁੰਦੀ ਹੈ, ਤਹਿਸੀਲਦਾਰ ਆਉਂਦਾ, ਪਟਵਾਰੀ ਆਉਂਦਾ, ਕਾਨੂੰਗੋ ਆਉਂਦਾ, ਬਕਾਇਦਾ ਉਹਦੀ ਨਿਸ਼ਾਨਦੇਹੀ ਹੁੰਦੀ ਹੈ ਕਿ ਇਹਦਾ ਥਾਂ ਜਿਹੜਾ ਇਹਦੇ ਵਿੱਚ ਵਾਕਈ ਬਣਦਾ ਹੈ। ਫਿਰ ਉਸ ਨੂੰ ਪੁਲਿਸ ਪ੍ਰਸ਼ਾਸਨ ਦੀ ਮਦਦ ਦਿੱਤੀ ਜਾਂਦੀ ਹੈ। ਕੋਈ ਤੁਹਾਡੀ ਨਿਸ਼ਾਨਦੇਹੀ ਹੋਈ?
ਨਾ ਜੀ,
ਪਟਵਾਰੀ, ਤਹਿਸੀਲਦਾਰ, ਕਾਨੂੰਗੋ ਆਇਆ ਕੋਈ?
ਸਾਡੇ ਕੋਲੇ ਨਾ ਤਾਂ ਕੋਈ ਤਹਿਸੀਲਦਾਰ ਆਇਆ, ਨਾ ਕੋਈ ਕਾਨੂੰਗੋ ਆਇਆ ਜੀ, ਨਾ ਕੋਈ ਇਹ ਮਿਹਨਤੀ ਕਰਾਉਂਦਾ। ਅਸੀਂ ਕਹਿੰਦੇ ਆ ਵੀ ਸਰਕਾਰੀ ਮਿਹਨਤੀ ਕਰਾ ਲਾ, ਜੇ ਤੇਰੇ ਚ ਆਉਂਦੀ ਹੋਈ ਅਸੀਂ ਛੱਡ ਦਿਆਂਗੇ। ਇਹ ਵੀ ਗੱਲ ਹੋਈ ਆ, ਪਰ ਸਾਨੂੰ ਇਹ ਕਹਿੰਦਾ ਵੀ ਇਹ ਲਾਂਘਾ ਮੇਰੇ ਚ ਆਉਂਦਾ, ਮੇਰੀ ਪਈ ਆ, ਤੁਸੀਂ ਇੱਥੋਂ ਦੀ ਲੰਘ ਨਹੀਂ ਸਕਦੇ। ਸਾਨੂੰ ਚੂੜਿਆਂ ਤੋਂ ਬਿਨਾਂ, ਕੁੱਤਿਆਂ ਤੋਂ ਬਿਨਾਂ ਕਹਿ ਕੇ ਗੱਲ ਕਰਦੇ ਨਹੀਂ, ਜਦੋਂ ਬੋਲਦੇ ਇਹੀ ਗੱਲ ਬੋਲੀ ਜਾਂਦੀ ਆ ਵੀ ਤੁਸੀਂ ਦੱਲਿਓ ਚੂੜੇ ਕੁੱਤਿਓ ਕੀ ਕਰ ਲਓਗੇ ਸਾਡਾ।
ਵੀ ਸਾਡੇ ਨਾਲ ਸਾਰੇ ਬੰਦੇ ਆ, ਪੁਲਿਸ ਮੁਲਾਜ਼ਮ ਸਾਡੇ ਆ। ਜਦੋਂ ਅਸੀਂ ਕੋਈ ਕਿਤੇ ਜਾਣ ਨੂੰ ਕਹਿੰਦੇ ਆ, ਉਦੋਂ ਪਹਿਲਾਂ ਮੂਹਰੇ ਥਾਣੇ 'ਚ ਫੋਨ ਲਾ ਦਿੰਦੇ ਆ ਜੀ। ਅਸੀਂ ਰਿਪੋਰਟ ਕਰਾ ਕੇ ਆਏ ਆ ਦਰਜ 3-4 ਵਾਰੀ। ਅਸੀਂ ਭਗਤੇ ਤੁਰੇ ਫਿਰੇ ਵੀ ਸਾਡੇ ਪਿੰਡ ਨੂੰ ਭਗਤਾ ਥਾਣਾ ਲੱਗਦਾ, ਉਹ ਕਹਿੰਦੇ ਤੁਸੀਂ ਨਥਾਣੇ ਜਾਓ। ਅਸੀਂ ਨਥਾਣੇ ਵੀ ਜਾ ਕੇ ਆਏ ਆ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ ਜੀ।
ਨਹੀਂ, ਜਿਹੜੀ ਮਤਲਬ ਤੁਸੀਂ ਕਹਿੰਦੇ ਵੀ ਇਹ ਜ਼ਮੀਨ ਦਾ ਉਹ ਕਹਿੰਦੇ ਸਾਡੀ ਹੈ, ਜਿਹੜੇ ਫੂਲ ਵਾਲੇ ਬੰਦੇ ਆ, ਉਹਨਾਂ ਨੇ ਕਿੰਨਾ ਟਾਈਮ ਪਹਿਲਾਂ ਜ਼ਮੀਨ ਲਈ ਹੈ?
ਉਹਨਾਂ ਨੇ ਸਾਡੇ ਤੋਂ ਬਾਅਦ ਚ ਆ ਕੇ ਲਈ ਆ ਬਹੁਤ ਟਾਈਮ ਜੀ। ਸਾਡੀ 40-50 ਸਾਲ ਹੋ ਗਏ ਜੀ ਸਾਡੀ ਜਗ੍ਹਾ ਲਈ ਨੂੰ, ਘਰ ਪਾਏ ਨੂੰ ਜੀ। ਪਰ ਉਹਨਾਂ ਨੇ ਆ ਕੇ ਸਾਡੇ ਤੋਂ, ਉਹਨਾਂ ਨੂੰ 20 ਕੁ ਸਾਲ ਹੋਏ ਹੋਣਗੇ ਜਗ੍ਹਾ ਲਈ ਨੂੰ ਜੀ। ਉਹਨਾਂ ਨੂੰ 20 ਸਾਲ ਹੋ ਗਏ ਹੋਣਗੇ, ਸਾਡੀ 50 ਸਾਲ ਪਹਿਲਾਂ ਪੁਰਾਣੀ ਜਗ੍ਹਾ ਜੀ।
ਜਿਨ੍ਹਾਂ ਤੋਂ ਤੁਸੀਂ ਜਿਹੜੇ ਜਿਨ੍ਹਾਂ ਕੋਲੇ ਪਹਿਲਾਂ ਵਾਹਣ ਸੀਗਾ ਇਹ, ਉਹਨਾਂ ਬੰਦਿਆਂ ਨੇ ਕੋਈ ਮਤਲਬ ਤੁਸੀਂ ਉਸ ਤੇ ਗੱਲਬਾਤ ਦੱਸਿਆ ਉਹਨਾਂ ਨੇ ਕਿਸੇ ਮਤਲਬ ਪਈ ਦਾ ਵਿੱਚ ਕੋਈ ਗੱਲ?
ਇਹ ਰਾਹ ਸਾਨੂੰ ਕੁਛ ਨਹੀਂ ਜੀ, ਉਹ ਕਹਿੰਦੇ ਅਸ ਪਈ ਇਹਨਾਂ ਦੇ ਖੇਤ ਨੂੰ ਜਾਂਦੀ ਹੈ ਜੀ, ਉਹਨਾਂ ਦੇ ਖੇਤ ਨੂੰ ਪਈ ਜਾਂਦੀ ਸੀ, ਇੱਥੋਂ ਦੀ ਇਹਨਾਂ ਦੇ ਟਰੈਕਟਰ ਟਰਾਲੀਆਂ ਲੰਘਦੇ ਸੀ। ਆਪਾਂ ਕੋਈ ਐ ਨਹੀਂ ਰੋਕਿਆ ਵੀ ਲੰਘਾ ਸੜਕ ਤੋਂ ਆਉਂਦਾ, ਇਹਨਾਂ ਦੇ ਵੀ ਖੇਤ ਨੂੰ ਜਾਂਦਾ, ਕਿਤੇ ਇਹਨਾਂ ਨੂੰ ਕਦੇ ਵੀ ਪਰੇਸ਼ਾਨੀ ਨਹੀਂ ਕੀਤੀ ਜੀ।
ਨਹੀਂ, ਹੁਣ ਮਤਲਬ ਹੁਣ ਜਿਹੜਾ ਜਿਹੜਾ ਸਭ ਤੋਂ ਵੱਧ ਰੋਲਾ ਪਾ ਰਹੀ ਪਾਰਟੀ, ਜਸਵਿੰਦਰ ਸਿੰਘ ਕੇ ਰੋਲਾ ਪਾ ਰਹੇ?
ਹਾਂਜੀ, ਉਹ ਕਹਿੰਦੇ ਵੀ
ਜਦੋਂ ਲੜਾਈ ਹੁੰਦੀ ਹੈ, ਘਰੇਲੂ ਲੜਾਈ ਹੁੰਦੀ ਹੈ ਆਪਣੀ, ਤੇ ਆਪਾਂ ਇੱਕ ਪਿੰਡ ਦੀ ਜਿਹੜੀ ਚੁਣੀ ਪੰਚਾਇਤ ਹੁੰਦੀ ਆ, ਸਰਪੰਚ ਆਪਣੇ ਮੈਂਬਰ ਸਾਹਿਬਾਨ ਹੁੰਦੇ ਆ, ਉਹਨਾਂ ਕੋਲੇ ਜਾਂਦੇ ਆ ਤੇ ਸਾਡਾ ਰੌਲਾ ਪੈ ਗਿਆ, ਤੁਸੀਂ ਆਓ ਇਹਨੂੰ ਨਿਬੇੜੋ। ਕੋਈ ਤੁਹਾਡੀ ਪੰਚਾਇਤ ਹੋਈ ਇਸ ਮਸਲੇ ਨੂੰ ਲੈ ਕੇ ਇਕੱਠੇ ਹੋਏ?
ਪੰਚਾਇਤ ਜੀ ਆਉਂਦੀ ਸੀਗੀ, ਪਰ ਸਾਡੇ ਹੱਕ 'ਚ ਕਿਸੇ ਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਲੜਾਈ ਹੋਈ ਉਦੋਂ ਵੀ ਅਸੀਂ ਮੌਕਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਨਹੀਂ ਆਏ ਜੀ। ਜਦੋਂ ਇਹ ਵਾੜ ਕਰਕੇ ਗਏ ਆ, ਮੋੜੀਆਂ ਲਾ ਕੇ ਗਏ ਆ ਤਾਰਾਂ, ਉਦੋਂ ਵੀ ਨਹੀਂ ਕੋਈ ਆਇਆ। ਜਦੋਂ ਕੋਈ ਮੌਕੇ ਤੇ ਨਾ ਆਊਗਾ, ਫਿਰ ਮਗਰੋਂ ਜਿਹੜਾ ਉਹਦੀ ਪੰਚਾਇਤ ਨਾ ਆਊਗਾ, ਉਹਦੀ ਫਿਰ ਸਾਨੂੰ ਕੀ ਪਤਾ। ਉਹਦੇ ਹੱਕ 'ਚ ਤਾਂ ਆ ਕੇ ਖੜ ਜਾਂਦੇ ਆ ਜਿਹੜਾ ਵੀ ਆਉਂਦਾ, ਪਰ ਸਾਡੀ ਗਰੀਬ ਕਰਕੇ ਗਰੀਬਾਂ ਦੀ ਕੋਈ ਨਹੀਂ ਸੁਣਦਾ ਜੀ।
ਸਾਡੇ ਪਿੰਡ ਦਾ ਸਰਪੰਚ ਵੀ ਉਹਦੇ ਪੱਖ ਦੀ ਗੱਲ।
ਹੁਣ ਇੱਧਰ ਆਓ, ਇੱਕ ਮੈਨੂੰ ਇਹ ਦੱਸੋ ਵੀ ਹੁਣ ਤੁਹਾਡੇ ਬਾਰ ਦੇ ਵਿੱਚ 4 5 5 ਫੁੱਟ ਡੂੰਘਾ, ਉਹਨਾਂ ਨੇ ਇੱਕ ਖੱਡਾ ਲਾਤਾ।
ਹਾਂਜੀ, ਹਾਂਜੀ।
ਤੁਹਾਡਾ ਨਾਂਗਾ ਹੋਰ ਪਾਸੇ ਦੀ ਹੈ ਤੇ ਤੁਹਾਨੂੰ ਰਸਤਾ ਹੀ ਇਹੀ ਸੀ ਮਿਲਿਆ।
ਸਾਨੂੰ ਰਾਹ ਚਾਹੀਦਾ, ਸਾਨੂੰ ਕਿਤੋਂ ਦੀ ਲਾਂਘਾ ਦੇ ਦੇਣ।
ਤੁਸੀਂ ਹੁਣ ਮੌਕਾ ਵਿਖਾਇਆ ਨਹੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡਾ ਮੌਕਾ ਵੇਖ ਕੇ ਆਓ, ਜਿਹੜਾ ਸਾਡਾ ਨਾਂਗਾ ਬੰਦ ਹੋ ਗਿਆ, ਅਸੀਂ ਜਾਈਏ ਕਿੱਧਰ ਦੀ ਬਾਹਰ?
ਸਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ, ਤਾਂ ਹੀ ਤੁਹਾਡੇ ਕੋਲ ਪਹੁੰਚੇ ਆ। ਅਸੀਂ ਇਸੇ ਕਰਕੇ ਤੁਹਾਡੀ ਮਦਦ ਲਈ ਹੈ ਜੀ ਵੀ ਤੁਸੀਂ ਤੁਹਾਡੇ ਰਾਹੀਂ ਜੇ ਸਾਨੂੰ ਕੋਈ ਮਦਦ ਮਿਲਦੀ ਹੈ ਤਾਂ। ਪਰ ਸਾਨੂੰ ਕਿਸੇ ਦੀ ਵੀ ਮਦਦ ਨਹੀਂ ਮਿਲੀ। ਸਾਨੂੰ ਜੇ ਪੁਲਿਸ ਨੇ ਸਾਡੀ ਗੱਲ ਸੁਣੀ ਹੁੰਦੀ, ਫਿਰ ਤੁਹਾਡੇ ਤੱਕ ਅਸੀਂ ਫੇਰ ਹੀ ਪਹੁੰਚੇ ਆ ਜੀ।
ਜੀ ਜੀ। ਮਾਤਾ, ਜਦੋਂ ਲੜਾਈ ਹੁੰਦੀ ਹੈ ਘਰ ਦੇ ਵਿੱਚ, ਤੁਸੀਂ ਉਸ ਵਕਤ ਮੌਜੂਦ ਸੀਗੇ ਇੱਥੇ ਘਰੇ?
ਅਸੀਂ ਪੁੱਤ ਮੈਂ ਇਸ ਪਾਸੇ ਪਈ ਸੀ, ਮੇਰਾ ਪੋਤਾ ਇਧਰਲੇ ਪਾਸੇ ਸੀ। ਜਦੋਂ ਮੈਂ ਇਹਨੂੰ ਆਖਿਆ ਬੈਂਟਰੀਆਂ ਵੱਜਦੀਆਂ, ਜਦੋਂ ਬੂਚਾਂਗ ਹੋਈ ਇਹਨਾਂ ਕਣ ਇਧਰਲੇ ਮੇਰੇ ਜਵਾਕਾਂ ਕੋਲੇ ਭੱਜ ਗਈ ਮੈਂ ਪੋਤਿਆਂ ਕੋਲੇ। ਇਹ ਮੁੰਡਾ ਜਦੋਂ ਮੇਰਾ ਆਇਆ ਉਦੋਂ ਨੂੰ ਇਹਨਾਂ ਇਹਦੀਆਂ ਪਸਲੀਆਂ ਤੋੜ ਗਏ। ਇਹ ਜਦੋਂ ਡਾਂਗਾ ਮਾਰਨ ਲੱਗੇ, ਬਾਹਰ ਲਾਉਣ ਲੱਗੇ, ਤਿੰਨ ਡਾਂਗਾ ਚੂੜ ਗਏ, ਮੈਨੂੰ ਧੱਕੇ ਮਾਰੇ। ਇਸ ਲੋਟ ਵੇਖੋ ਮੇਰੀ ਕੁੜਤੀ ਖਿੱਚੀ ਤੇ ਚੂੜੀ ਤੋਂ ਬਿਨਾਂ ਮੈਨੂੰ ਨਾ ਉਹ ਬੋਲਿਆ ਨੀ, ਧੱਕਾ ਮੇਰੀਆਂ ਪੁੱਤ ਡਿੱਗਦੀ ਡਿੱਗਦੀ ਦੀਆਂ ਕੰਧ ਨਾਲ ਬਾਹਾਂ ਲੱਗ ਗਈਆਂ ਪਿੱਛੇ।
ਹੂੰ ਹੂੰ ਹੂੰ
ਤੇ ਮੈਨੂੰ ਕਹਿੰਦਾ ਚੂੜ ਗਏ, ਤੈਨੂੰ ਹੀ ਬੰਨ ਕੇ ਲਿਜਾਣਾ। ਮੈਂ ਆਖਿਆ ਮੈਨੂੰ ਮਰ ਗਏ ਕੱਤੇ ਦੀ ਬਿਮਾਰੀ ਚ ਲਿਜਾਣ ਵਾਲੇ, ਇੱਧਰ ਹੋ ਮੇਰੇ ਪਿਓ ਦਾ ਸਾਲਿਆ। ਇਹ ਤਰੀਕ ਤੇ ਗਿਆ ਤੇ ਕੱਲੀ ਸੀ ਪੁੱਤ ਮੈਂ ਘਰੇ।
ਇਹ ਜਦੋਂ ਕੰਮ ਹੋਇਆ ਸਾਨੂੰ ਜਿੱਦਾਂ ਦਾ ਆਇਆ ਉਦਾਂ ਦਾ ਹੀ ਤੰਗ ਕਰਦਾ ਇਹ।
ਜਿਵੇਂ ਮਾਤਾ ਕਹਿ ਰਹੀ ਹੈ ਕਿ ਮੇਰੀ ਨੂੰਹ ਨੂੰ ਉਹ ਤਕਾਉਂਦੇ ਸੀ, ਇਹ ਗੱਲ ਸੱਚ ਆ?
ਸੱਚ ਆ, ਜਮਾ ਸੱਚ ਆ।
ਮੀਡੀਆ ਦੇ ਵਿੱਚ ਆ ਕੇ ਤੁਸੀਂ ਗੱਲ ਦੇਣੀ ਪਈ।
ਨਹੀਂ ਨਹੀਂ ਨਹੀਂ, ਤਕਾਉਂਦਾ ਹਾਂ ਜਮਾ।
ਇਹ
ਹਾਂ, ਅਸੀਂ ਗੱਲ ਨਹੀਂ ਕਰਦੀਆਂ, ਇਹਦੇ ਕੋਲੇ ਡਰਦੀਆਂ ਪੁੱਤ।
ਇੱਕ ਮਿੰਟ ਜੀ।
ਜਦੋਂ ਹੁਣ ਸਿਰੇ ਤੇ ਗੱਲ ਜਾ ਵੜੀ ਆ ਵੀ ਨਹੀਂ ਹਟਦਾ ਇਹ, ਹੁਣ ਸਾਰੀਆਂ ਗੱਲਾਂ ਦੱਸਤੀਆਂ ਜੀ ਘਰਦਿਆਂ ਨੇ ਵੀ ਪਿੱਛੋਂ ਤੇਰੇ ਆਇਆ ਐ ਕਰਦਾ ਇਹ।
ਪਿੱਛੋਂ ਆਉਂਦਾ ਸੀ ਤੁਹਾਡੇ?
ਹਾਂ, ਘਰੇ ਆਉਂਦਾ ਜੀ। ਤੇ ਜਣੀ ਇਹਨਾਂ ਨੇ ਮੇਰੇ ਕੋਲ ਡਰਦੇ ਨੇ ਵੀ ਕਲੇਸ਼ ਪਊਗਾ, ਇਹ ਬਾਹਰ ਰਹਿੰਦਾ, ਬੱਚੇ ਨਿਆਣੇ ਆ, ਵੀ ਬੰਦਾ ਸੌ ਸੋਚਦਾ ਗਰੀਬ ਬੰਦਾ।
ਭੈਣ, ਜਦੋਂ ਘਰੇ ਤੁਹਾਡੇ ਆਉਂਦਾ ਸੀ ਉਹ?
ਇਹ ਬਾਹਰ ਚ ਆਉਂਦਾ ਸੀ, ਅਸੀਂ ਪੰਚਾਇਤ ਨੂੰ ਕਹਿਤਾ ਵੀ ਸਾਡੇ ਬਾਹਰ ਚ ਜਦੋਂ ਸਾਡੀ ਬੰਦ ਹੀ ਨਹੀਂ ਇਹਦੇ ਨਾਲ, ਸਾਡੇ ਬਾਹਰ ਚ ਨਾ ਆਇਆ ਕਰੇ। ਅਸੀਂ ਸਾਰਿਆਂ ਨੂੰ ਪੰਚਾਇਤ ਨੂੰ, ਮਹਿੰਦਰ ਵਰਗੇ ਆ, ਸਾਡੇ ਕਿਸਾਨ ਯੂਨੀਅਨ ਚ ਵੀ ਆ, ਸਰਪੰਚ ਦੇ ਮੂਹਰੇ ਵੀ ਆ, ਜਿਹੜੀ ਪਾਰਟੀ ਸਾਡੇ ਜਿੱਤਦੀ ਆ ਉਹਨਾਂ ਦੇ ਨਾਲ ਹੀ ਹੁੰਦੇ ਆ ਉਹ। ਉਦੋਂ ਤੋਂ ਹੀ ਮਹਿੰਦਰ ਨੂੰ ਸਾਰੀ ਗੱਲ ਦਾ ਪਤਾ। ਹੁਣ ਅਸੀਂ ਸਰਪੰਚ ਕੋਲ ਵੀ ਇਹੀ ਗੱਲ ਕਹੀ ਸੀ ਵੀ ਹੁਣ ਮਹਿੰਦਰ ਜਿੱਥੇ ਮਰਜ਼ੀ ਮੁੱਕਰ ਜੇ, ਪਰ ਮਹਿੰਦਰ ਨੂੰ ਸਾਰੀਆਂ ਗੱਲਾਂ ਦਾ ਪਤਾ। ਜਦੋਂ ਅਸੀਂ ਲਾਂਭੇ ਦਿੱਤੇ ਆ, ਮੈਂ ਖੋਲ ਕੇ ਸਾਡੀ ਸੜਕ ਤੋਂ ਲੈ ਗਏ ਸੀ, ਉਸ ਗੱਲ ਦਾ ਵੀ ਮਹਿੰਦਰ ਨੂੰ ਪਤਾ। ਉਦੋਂ ਵੀ ਸਾਡੀ ਗੱਲ ਦਬਾਤੀ ਜੀ। ਮਹਿੰਦਰ ਪੰਚਾਇਤ ਵਾਲੇ ਸਾਰੇ ਜਾਣੇ ਉੱਥੋਂ ਸਾਡੀ ਮੈਂ ਇਹਨਾਂ ਦੇ ਘਰੋਂ ਦਬਾ ਕੇ ਲਿਆਏ ਆ ਜੀ। ਸਾਨੂੰ ਜਾਣ ਕੇ ਦਬਾਇਆ ਜਾਂਦਾ ਵੀ ਔਖੇ ਹੋਏ ਇੱਥੋਂ ਨਿਕਲ ਜਾਣ, ਸਾਨੂੰ ਥਾਂ ਛੱਡ ਜਾਣ। ਹਰ ਇੱਕ ਗੱਲ ਤੇ ਕਹਿੰਦੇ ਆ ਵੀ 60,000 ਨੂੰ ਮਰ ਲਾ, ਸਾਨੂੰ ਥਾਂ ਦੇ ਜੋ ਜੀ ਆਪਦਾ। ਗੱਲ ਸਾਰੀ ਥਾਂ ਤੇ ਮੁੱਕਦੀ ਐ, ਥਾਂ ਤੇ ਸਾਨੂੰ ਫਿਰਦੇ ਆ ਇੱਥੋਂ ਕੱਢਣ ਨੂੰ ਵੀ ਇਹ ਗਰੀਬ ਆ, ਇਹ ਭੱਜ ਜਾਣਗੇ ਜਦੋਂ ਅਸੀਂ ਤੰਗ ਕਰਾਂਗੇ। ਇਸੇ ਕਰਕੇ ਸਾਨੂੰ ਤੰਗ ਕਰਿਆ ਜਾਂਦਾ ਜੀ। ਜਦੋਂ ਕਿਦੋਂ ਆਉਂਦੇ ਸੀਗੇ ਅਸੀਂ ਪੰਚਾਇਤ ਵਾਲਿਆਂ ਕੋਲੇ ਜਾਂਦੇ ਸੀ, ਪਰ ਸਾਰੀ ਗੱਲ ਦੀ ਸਾਡੇ ਪਿੰਡ ਵਾਲੇ ਪੰਚਾਇਤ ਵਾਲਿਆਂ ਨੂੰ, ਇੱਕ ਦੋ ਬੰਦਿਆਂ ਨੂੰ ਹੋਰ ਤੇ ਇੱਕ ਮਹਿੰਦਰ ਨੂੰ ਸਾਰੀ ਗੱਲ ਦਾ ਪਤਾ, ਪਰ ਉਹ ਗੱਲ ਜਦੋਂ ਅਸੀਂ ਕਹਿੰਦੇ ਆ ਸਾਡੀ ਗੱਲ ਸੁਣਦੇ ਨਹੀਂ, ਉੱਥੇ ਹੀ ਦਬਾ ਜਾਂਦੇ ਆ। ਜਦੋਂ ਅਸੀਂ ਸਰਪੰਚ ਦੇ ਮੂੰਹ ਤੇ ਹੁਣ ਵੀ ਜਾ ਕੇ ਕਹਿਤੀ ਵੀ ਬਾਈ ਸਰਪੰਚ ਨੂੰ ਕਿਹਾ ਵੀ ਆਹ ਗੱਲ ਆ, ਮਹਿੰਦਰ ਵਰਗਿਆਂ ਨੂੰ ਪਤਾ, ਫਿਰ ਉਹ ਸਰਪੰਚ ਵੀ ਦੂਜੇ ਪਾਸੇ ਉਧਰੇ ਹੋ ਗਿਆ, ਸਾਡੇ ਕੋਲੇ ਮੌਕਾ ਦੇਖਣ ਨਹੀਂ ਆਇਆ। ਪਰ ਸਾਨੂੰ ਨਹੀਂ ਪਤਾ, ਜਦੋਂ ਉਹਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ ਕੋਈ। ਕਹਿੰਦਾ ਜਦੋਂ ਤੁਸੀਂ ਪੁਲਿਸ ਕੋਲੇ ਜਾ ਵੜੇ, ਮੇਰੇ ਕੰਮ ਬਾਹਰ ਜਾ ਵੜਿਆ। ਕਹਿੰਦਾ ਜੇ ਤੁਸੀਂ ਪੁਲਿਸ ਕੋਲੇ ਨਾ ਜਾਂਦੇ, ਵੀ ਜਦੋਂ ਸਾਡੇ ਸੱਟਾਂ ਮਾਰ ਗਏ, ਅਸੀਂ ਘਰੇ ਕਿਹੜੇ ਹਿਸਾਬ ਨਾਲ ਬਹਿੰਦੇ ਬਈ? ਪਸਲੀਆਂ ਟੁੱਟੀਆਂ ਸੀ, ਅਸੀਂ ਪੁਲਿਸ ਕੋਲੇ ਤਾਂ ਗਏ ਨਹੀਂ, ਅਸੀਂ ਤਾਂ ਹਸਪਤਾਲ 'ਚ ਗਏ ਆ। ਹਸਪਤਾਲ ਪਹਿਲਾਂ ਸਰਪੰਚ ਨੂੰ ਅਸੀਂ ਫੋਨ ਲਾਇਆ ਜੀ, ਜਦੋਂ ਉਹ ਕਹਿੰਦੇ ਤੁਸੀਂ ਗੇਟ ਬੰਦ ਕਰ ਲਓ, ਬਾਹਰ ਨਾ ਨਿਕਲੋ। ਜਦੋਂ ਸਾਡੇ ਸੱਟਾਂ ਵੱਜੀਆਂ ਸੀ ਕਿਵੇਂ ਅੰਦਰ ਪਏ ਰਹਿੰਦੇ ਜੀ? ਅਸੀਂ ਹਸਪਤਾਲ 'ਚ ਤਾਂ ਜਾਣਾ ਹੀ ਸੀ। ਉਹਨਾਂ ਨੇ ਐ ਨਹੀਂ ਕਿਹਾ ਵੀ ਤੁਹਾਡੇ ਕੀ ਗੱਲ ਹੋਈ ਆ ਕੀ ਨਹੀਂ, ਨਾਲ ਦੀ ਨਾਲ ਫੋਨ ਕੱਟਤਾ, ਕਹਿੰਦੇ ਗੇਟ ਬੰਦ ਕਰ ਲਓ। ਵੀ ਅਸੀਂ ਦੂਜੀ ਪਾਰਟੀ ਨੂੰ ਫੋਨ ਲਾਇਆ, ਉਹ ਸਾਡਾ ਫੋਨ ਚੱਕਦੇ ਨਹੀਂ, ਪਰ ਤੁਸੀਂ ਗੇਟ ਬੰਦ ਕਰ ਲਓ, ਤੁਸੀਂ ਪਾਈ ਜਾਓ ਚੁੱਪ ਕਰਕੇ। ਸਾਨੂੰ ਹਰ ਇੱਕ ਗੱਲ ਤੇ ਇਹ ਕਿਹਾ ਜਾਂਦਾ ਵੀ ਤੁਸੀਂ ਚੁੱਪ ਕਰਕੇ ਅੰਦਰ ਵੜ ਕੇ ਪਈ ਜਾਓ, ਤੁਸੀਂ ਨਾ ਮੱਥਾ ਲਾਓ ਉਹਨਾਂ ਨੂੰ।
ਮਾਤਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਉਹਨਾਂ ਦਾ? ਅਸੀਂ ਇੱਧਰ ਹੈ ਤਾਂ ਮੇਰੇ ਪੋਤੇ ਤਾਂ ਮੇਰੇ ਤਿੰਨ ਆ, ਚਾਰ ਆ, ਪਰ ਉਹ ਮਗਰ ਲਾਇਆ, ਉਧਰ ਆਉਂਦੇ ਨਹੀਂ, ਖੜਦੇ ਨਹੀਂ ਵਿੱਚ। ਮੈਂ ਤਾਂ ਹੁਣ ਕੱਲੀ ਆਪਦੇ ਪੁੱਤ ਦੇ ਨਾਲ ਸਹਿਮਤ ਆ, ਤੇ ਇੱਕ ਮੇਰਾ ਮੁੰਡਾ ਆ ਖੜਾ ਹੈਗਾ ਵਿਚਾਰਾ, ਭਗਤ ਬੰਦਾ, ਉਹ ਖੜਦਾ, ਇਹ ਤੋਂ ਵੱਡਾ।
ਕੀ ਲੱਗਦਾ ਵੀ ਇਹ ਇਕੱਲਾ ਕਰਕੇ ਸਾਰਾ ਕੁਝ ਕਰਿਆ ਜਾ ਰਿਹਾ?
ਕੱਲਾ ਹੋ ਕੇ, ਕੱਲਾ ਕੱਲਾ, ਹਾਂ ਕੱਲਾ ਕਰਕੇ ਪੁੱਤ, ਜਮਾ ਕੱਲਾ ਕਰਕੇ। ਹਾਂ, ਤਾਂ ਪਿੱਛੇ ਤਕਾਉਂਦੇ। ਮੁੰਡੇ ਮੇਰੇ ਦੋ ਆ, ਆਵੇ ਖੜਾ ਤਾਂ ਵਿਚਾਰਾ ਨਾਲ, ਪੋਤੇ ਨਹੀਂ ਮੇਰੇ ਸਹਿਮਤ, ਨਾ ਮੇਰੀ ਨੂੰਹ ਉਧਰਲੀ ਸਹਿਮਤ। ਬਸ ਇਸ ਟਾਈਮ ਅਸੀਂ ਤਿੰਨੇ ਚਾਰ ਇੱਧਰ ਆ।
ਅਸੀਂ ਸਹਿਮਤ ਤਾਂ ਕਰਕੇ ਦਵਾਈ।
ਤਾਂ ਕਰਕੇ ਦਬਾਇਆ ਜਾਂਦਾ ਜੀ। ਇੱਕ ਮੈਂ ਬਾਹਰ ਰਹਿੰਦਾ 24 ਘੰਟੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਡਰਾਈਵਰ ਆ ਜੀ।
ਡਰਾਈਵਰ ਹੋ?
ਹਾਂਜੀ ਹਾਂ।
ਜੀ।
ਡਰਾਈਵਰ ਆ ਜੀ, ਮੈਂ ਤਾਂ ਬਾਹਰ ਹੀ ਰਹਿੰਦਾ ਜੀ, ਤੇ ਇਹ ਇਕੱਲੇ ਰਹਿੰਦੇ ਕਰਕੇ ਤੇ ਬਸ ਉਹ ਪਿੱਛਾ ਤਕਾਉਂਦਾ ਜੀ
ਅਸੀਂ ਇਕੱਲੇ ਹੁੰਦੇ ਆ ਜੀ ਤਾਂ ਕਰ।
ਪਿੱਛਾ ਤਕਾਉਂਦਾ।
ਉਹ। ਹਾਂਜੀ ਹਾਂ।
ਤੁਸੀਂ ਇਸ ਮਸਲੇ ਨੂੰ ਲੈ ਕੇ ਪੰਚਾਇਤ ਇਕੱਠੀ ਨਹੀਂ ਕਰੀ ਵੀ ਸਾਡੇ ਘਰੇ ਆਉਂਦਾ, ਸਾਡੀਆਂ ਮੇਰਾ ਪਿੱਛਾ ਤਕਾਉਂਦਾ, ਸਾਡੀਆਂ ਬੁੜੀਆਂ ਕੋਲੇ ਆਉਂਦਾ? ਤੁਸੀਂ ਗੱਲ ਪੰਚਾਇਤ 'ਚ ਕੋਈ ਗੱਲ ਨਹੀਂ ਹੋਈ ਇਦਾਂ ਦੀ ਕੋਈ?
ਨਹੀਂ ਜੀ, ਪੰਚਾਇਤ ਬਹੁਤ ਵਾਰੀ ਹੋਈ ਹੈ ਜੀ।
ਬਥੇਰਾ ਗੱਲ ਬਥੇਰੀ ਗੱਲ ਹੋਈ ਹੈ ਜੀ, ਬਹੁਤ ਹੋਈ ਵਿੱਚ ਹੀ ਦਬਾ ਆਉਂਦੇ ਆ ਜੀ ਉਹ। ਵਿੱਚ ਹੀ ਦਬਾ ਆਉਂਦੇ।
ਕੀ ਤੁਸੀਂ ਇੱਕ ਗਰੀਬ ਕਰਕੇ ਹੋ, ਤੁਹਾਡੇ ਨਾਲ ਸਾਰਾ ਕੁਝ
ਹਾਂਜੀ ਹਾਂਜੀ ਹਾਂਜੀ, ਗਰੀਬ ਕਰਕੇ, ਗਰੀਬ ਕਰਕੇ, ਗਰੀਬ ਕਰਕੇ ਕਹਿੰਦਾ ਜੀ ਉਹ, ਕਹਿੰਦਾ ਚੂੜਾ ਤੂੰ ਮੇਰਾ ਕੀ ਕਰ ਲੇਗਾ, ਪੁਲਿਸ ਮੇਰੀ ਬੰਨੀ ਵੀ ਹੈ, ਕਹਿੰਦਾ ਮੰਤਰੀਆਂ ਤੱਕ ਆ ਮੇਰੀ।
ਹਾਂ ਹਾਂ, ਆਈ ਪੁੱਤ, ਗਰੀਬ ਕਰਕੇ, ਗਰੀਬ ਕਰਕੇ ਧੱਕਾ ਹੋ ਰਿਹਾ। ਹਾਂ।
ਹੂੰ।
ਕਿਹੜੇ ਪਾਸੇ ਜਾਂਦੇ ਆ ਜੀ, ਉਹ ਕੋਈ ਗੱਲ ਨਹੀਂ ਸੁਣਦਾ ਸਾਡੀ, ਬਸ ਕਹਿੰਦੇ ਕੋਈ ਨਹੀਂ ਕਰਾਂਗੇ ਬਸ।
ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਆਈ ਸੀ, ਇਹ ਕਹਿੰਦੀ ਸੀ ਗਰੀਬਾਂ ਦੀ ਸਰਕਾਰ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ, ਕਿਸੇ ਨਾਲ ਧੱਕਾ ਨਹੀਂ ਹੋਊਗਾ। ਕੀ ਲੱਗਦਾ ਵੀ ਤੁਹਾਨੂੰ ਇਹ ਆਮ ਲੋਕਾਂ ਦੀ ਸਰਕਾਰ ਹੈਗੀ ਹੈ? ਜੇ ਆਮ ਲੋਕਾਂ ਦੀ ਸਰਕਾਰ ਹੁੰਦੀ ਤਾਂ ਤੁਹਾਨੂੰ ਇਨਸਾਫ?
ਨਹੀਂ ਹੈਗੀ,
ਨਹੀਂ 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 ਨਹੀਂ, ਹੈ ਨਹੀਂ, ਹੈ ਨਹੀਂ ਪੁੱਤ, ਕੋਈ ਨਹੀਂ, ਕੋਈ ਇਨਸਾਫ ਨਹੀਂ।
ਨਹੀਂ ਨਹੀਂ ਇੱਥੇ ਜਿਹੜਾ ਪ੍ਰਧਾਨ ਬਣਿਆ ਜੀ ਉਹ ਜਿਹੜਾ ਆਮ ਆਦਮੀ
ਹਾਂ, ਸਾਡਾ ਕੋਈ ਇਨਸਾਫ ਨਹੀਂ।
ਸਾਰੇ ਕੰਮ ਹੀ ਠੱਪ ਕਰਤੇ।
ਪਾਰਟੀ ਦਾ, ਉਹਦੇ ਕੋਲ ਵੀ ਤਿੰਨ ਵਾਰੀ ਆਏ ਆ, ਕਿਸੇ ਨੇ ਸੁਣੀ ਨਹੀਂ ਸਾਡੀ, ਕਿਸੇ ਨੇ ਨਹੀਂ ਸੁਣੀ।
ਹੂੰ। ਹੂੰ।
ਕੋਈ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ। ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਜੀ। ਅਸੀਂ ਅਨਪੜ੍ਹ ਹਾਂ ਜੀ, ਅਸੀਂ ਕਿਸੇ ਨੂੰ ਜਾਣਦੇ ਨਹੀਂ ਜੀ।
ਹੂੰ।
ਅਸੀਂ ਇੱਥੇ ਬਹੁਤ ਦੁਖੀ ਹਾਂ ਜੀ।
ਹੂੰ।
ਸਾਡੀ ਇਹੀ ਗੱਲ ਹੈ ਜੀ ਬਸ।
ਜੀ ਜੀ। ਇੱਕ ਹੋਰ ਕਿਸੇ ਐ ਨਹੀਂ ਯਾਰ, ਇੱਧਰ ਆ, ਇੱਧਰ ਆ, ਇੱਧਰ ਆ, ਮਾਤਾ ਇੱਧਰ ਆ ਜਾਓ, ਬੋਲਣਾ ਜੇ ਕਿਸੇ ਨੇ ਬੋਲਣਾ ਤਾਂ ਇੱਧਰ ਆ ਜਾਓ।
ਸਰਕਾਰ ਨਾਮ ਦੀ ਕੋਈ ਚੀਜ਼ ਹੈ ਨਹੀਂ।
ਮਾਤਾ
ਥਾਂ ਨਾਲ ਲੱਗਮਾ ਸੜਕ ਦੇ ਆ, ਇਹਨਾਂ ਦਾ ਨਾਲ ਲੱਗਮਾ ਉਦੋਂ।
ਹੂੰ।
ਸਾਡਾ ਥਾਂ ਤਾਂ ਛੱਡਤਾ ਉਹਨੇ, ਵੇਖ ਵਾਹਿਆ ਵੀ ਨਹੀਂ।
ਹੂੰ।
ਇਹਨਾਂ ਦਾ ਥਾਂ ਵਾਹ ਦਿੰਦਾ, ਸਾਨੂੰ ਤਾਂ ਕਹਿ ਦਿੰਦਾ ਅਸੀਂ ਤੁਸੀਂ ਤਾਂ ਸਾਡੇ ਨਾਲ ਬੋਲਿਓ ਨਾ, ਸਹਿਮਤ ਰਹੋ, ਆਹ ਤੁਹਾਡਾ ਤਾਂ ਸੜਕ ਤੇ ਬਾਹਰ ਰਹਿ ਜਾਣਗੇ।
ਹੂੰ। ਹੂੰ।
ਇਹਨਾਂ ਦੇ ਵਿੱਚ ਦੀ ਲੰਘਦੇ ਆ ਜੀ।
ਹਾਂ, ਸਾਡੇ ਹੁਣ ਇਹਨਾਂ ਨੇ ਉੱਥੇ ਪਾਣੀ ਪੂਣੀ ਲੰਘਦਾ ਉਧਰ ਦੀ ਸਾਡਾ, ਅਸੀਂ ਕੱਲ ਨੂੰ ਪਾ ਲਿਆ ਸੀ, ਕਿਉਂ ਲੰਘਣ ਦੇਵਾਂਗੇ ਫਿਰ?
ਕਿਹੜਾ ਘਰ ਆ ਤੁਹਾਡੇ, ਵੇਖੀਏ ਆਪਾਂ?
ਸਾਡਾ ਹੋ ਥਾਂ ਜੀ ਸੜਕ ਤੇ।
ਇਸ ਘਰ ਵਿੱਚ ਟੱਪ ਰਹੇ ਆ।
ਜਿਹੜਾ ਸਾਡੇ ਭਾਪੇ ਨੂੰ ਸਹੁਰਾ ਸਾਹਿਬਾਂ ਨੂੰ ਆਉਣਾ ਸੀ, ਉਹ ਸਾਡਾ 6 ਮਰਲੇ ਅਲੱਗ ਮੁੱਲ ਲਿਆ ਵਾ।
ਹੂੰ।
ਹੁਣ ਅਸੀਂ ਆ ਬੀਬੀਆਂ ਦੇ ਥਾਂ ਨੂੰ ਜਿਹੜਾ ਹਿੱਸਾ ਆਉਂਦਾ ਸੀ, ਇੱਧਰ ਦੀ ਕੰਧ ਦੇ ਕੇ ਲੰਘਦੇ ਆ ਨਾਲ ਦੀ ਨਾਲ
ਇੱਕ ਮੈਨੂੰ ਇਹ ਦੱਸੋ ਭੈਣੇ, ਜਿਹੜਾ ਤੁਸੀਂ ਥਾਂ ਦੇ ਵਿੱਚ ਰਹਿ ਰਹੇ ਹੋ, ਇਹਦੀ ਤੁਹਾਡੇ ਕੋਲ ਰਜਿਸਟਰੀ ਹੈਗੀ ਹੈ?
ਇਹਦੇ ਕੋਲ ਪੱਕੀ ਰਜਿਸਟਰੀ ਹੈਗੀ ਆ, ਸਾਰਾ ਸਬੂਤ ਆ।
ਪੱਕੀ ਰਜਿਸਟਰੀ ਹੈਗੀ ਆ। ਕਾਨੂੰਨ ਨੂੰ ਇਹ ਨਹੀਂ ਪੁੱਛਿਆ ਪ੍ਰਸ਼ਾਸਨ ਨੂੰ ਕਿ ਜਦੋਂ ਕੋਈ ਜ਼ਮੀਨ ਲੈਂਦਾ ਹੈ, ਉਹਨੂੰ ਖਾਲ ਪਹੀ ਸਭ ਕੁਝ ਲੱਗਿਆ ਹੁੰਦਾ ਹੈ, ਕਿ ਜੇ ਕਿਸੇ ਨੇ ਵੇਚਿਆ ਉਹਨੂੰ ਪਹਿਲਾਂ ਤਾਂ ਖਾਲ ਪਹੀ ਲੱਗਿਆ ਹੋਈ ਹੋਣਾ ਇਹ।
ਹਾਂਜੀ। ਇਹ ਪਹਿਲਾਂ ਤੋਂ ਪਈ ਜਾਂਦੀ ਸੀ ਜੀ, ਜੇ ਪਹਿਲਾਂ ਪਈ ਜਾਂਦੀ ਸੀ ਫੇਰ ਹੀ ਅਸੀਂ ਬਾਹਰ ਰੱਖਿਆ, ਫੇਰ ਉਦੋਂ ਸਾਡਾ ਫੇਰ ਹੀ ਥਾਂ ਲਿਆ ਜੀ।
ਹੂੰ। ਤੇ ਫੇਰ ਹੀ ਲਿਆ ਵੀ ਫੇਰ ਹੀ ਹੋਣਾ। ਐਡਾ ਬੰਦਾ ਬੇਵਕੂਫ ਤਾਂ ਕੋਈ ਹੁੰਦਾ ਨਹੀਂ ਜਿਹਨੂੰ ਕੋਈ ਪਹੀ ਨਾ ਜਾਂਦੀ ਹੋਵੇ, ਰਸਤਾ ਨਾ ਜਾਂਦਾ ਹੋਵੇ, ਘਰ ਥਾਂ ਕਿਵੇਂ ਲੈ ਲੂਗਾ?
ਇਹ ਪਈ ਸਾਨੂੰ ਕਾਗਜ਼ੀ ਕਾਰਵਾਈ ਦਾ ਕੋਈ ਨਹੀਂ ਪਤਾ, ਕਿਉਂਕਿ ਅਸੀਂ ਸਾਰੇ ਅਨਪੜ੍ਹ ਸੀ। ਮੇਰੇ ਸਹੁਰੇ ਨੇ ਜਦੋਂ ਥਾਂ ਲਿਆ ਸੀ, ਉਹ ਪੁਰਾਣੇ ਬਜ਼ੁਰਗ ਕਿਹੜਾ ਪੜ੍ਹੇ ਲਿਖੇ ਸੀ, ਕੁਝ ਦੇਖਦੇ ਸੀ।
ਹੂੰ।
ਜਦੋਂ ਸੜਕ ਤੋਂ ਪਈ ਇਹਨਾਂ ਦੇ ਖੇਤ ਨੂੰ ਜਾਂਦੀ
ਪਈ ਪਈ ਦੇਖ ਕੇ ਲਿਆ ਜੀ, ਮੇਰੇ ਤਾਂ ਪਈ
ਨਹੀਂ, ਜਿਹੜੀ
ਸੀ।
ਦੇਖ ਕੇ ਲਿਆ।
ਤੁਹਾਡੇ ਕੋਲ ਰਜਿਸਟਰੀ ਹੈ ਉਹਦੇ ਵਿੱਚ ਪਹੀ ਵਗੈਰਾ ਲਿਖਿਆ ਕੁਛ?
ਹਾਂ,
ਰਸਤਾ
ਉਹਦੇ 'ਚ ਰਸਤਾ ਲਿਖਿਆ ਵਾ ਸਮੇਤ ਰਸਤਾ, ਸਾਨੂੰ ਨਹੀਂ ਪਤਾ ਜੀ ਕੀ ਚੀਜ਼ ਆ ਕੀ ਨਹੀਂ। ਜਦੋਂ ਰਸਤਾ ਸੜਕ ਜਾਂਦੀ ਸੀ ਜੀ, ਸੜਕ ਤੋਂ ਪਈ ਜਾਂਦੀ ਹੈ ਇਹਨਾਂ ਦੇ ਖੇਤ ਨੂੰ ਆਉਂਦੀ ਹੈ। ਜਦੋਂ ਇਹ ਟਰੈਕਟਰ ਟਰਾਲੀਆਂ ਮਸ਼ੀਨ ਲੰਘਾਉਂਦਾ, ਉਦੋਂ ਪਈ ਕਿੱਥੋਂ ਆਉਂਦੀ ਆ ਫਿਰ? ਉਦੋਂ ਵੀ ਤਾਂ ਉਹੀ ਪਈ ਜਾਂਦੀ ਹੈ ਜੀ। ਉਸੇ ਪਈ ਥਣੀ ਦੀ ਇਹ ਲੰਘਦਾ ਸੀ, ਉਸੇ ਥਣੀ ਦੀ ਅਸੀਂ ਲੰਘਦੇ ਸੀਗੇ। ਉਹੀ ਪਈ ਇਹਨਾਂ ਦੀ ਆਹ ਕਨਾਲ ਨੂੰ ਲੱਗੀ ਹੈ ਜਿਨ੍ਹਾਂ ਦੇ ਵਿੱਚ ਦੀ ਲੰਘਦੇ ਆ ਜੀ। ਜੇ ਤਾਂ ਅਸੀਂ ਹੁਣ ਲਹਿਦੀ ਪਈ ਛੱਡੀ ਹੋਵੇ, ਲਹਿਦਾ ਨਾਂਗਾ ਬਣਾ ਲਿਆ ਇਹਦੇ ਵਾਹਣ ਵਿੱਚ ਦੀ, ਫਿਰ ਤੇ ਇਹ ਕਹਿੰਦੇ ਵੀ ਮੇਰੇ ਵਾਹਣ ਵਿੱਚ ਦੀ ਅੱਡ ਲੰਘਦੇ ਆ। ਪਈ ਜਦੋਂ ਸੜਕ ਤੋਂ ਧੁਰ ਤੋਂ ਪਹਿਲਾਂ ਹੀ ਆਈ ਜਾਂਦੀ ਆ, ਉਹ ਫਿਰ ਇਹਦੀ ਤਾਂ ਥਾਂ ਨੂੰ ਪਈ ਆਈ ਜਾਂਦੀ ਆ, ਸਾਡੇ ਕਿਉਂ ਨਹੀਂ ਆਉਂਦੀ ਜੀ? ਉਹ ਤਾਂ ਪਈ ਉਹਦੀ ਜ਼ਮੀਨ ਨੂੰ ਜਾਂਦੀ ਆ ਨਾ ਜੀ। ਫਿਰ ਉੱਥੋਂ ਦੀ ਅਸੀਂ ਬਾਹਰ ਰੱਖਿਆ, ਜਿੱਦੇ ਅਸੀਂ ਬਾਹਰ ਰੱਖੇ ਸੀ, ਜਦੋਂ ਅਸੀਂ ਘਰ ਪਾਉਣ ਲੱਗੇ ਸੀ, ਉਦੋਂ ਇਹਨੇ ਕਹਿਣਾ ਸੀ ਵੀ ਇਹ ਪਈ ਤੁਹਾਨੂੰ ਲੱਗਦੀ ਨਹੀਂ, ਇੱਥੇ ਬਾਹਰ ਨਾ ਰੱਖੋ। ਉਦੋਂ ਸਾਡਾ ਗੇਟ ਰੋਕਿਆ ਜਾਂਦਾ। ਕਿੰਨਾ ਪੁਰਾਣਾ ਸਾਡਾ ਗੇਟ ਰੱਖਿਆ ਵਾ ਜੀ। ਜੇ ਤਾਂ ਗੇਟ ਸਾਡਾ ਅੱਜ ਦਾ ਰੱਖਿਆ, ਫਿਰ ਤਾਂ ਇਹ ਕਿਹਾ ਜਾਵੇ ਸਾਨੂੰ ਵੀ ਇੱਥੇ ਤੁਹਾਡਾ ਗੇਟ ਨਹੀਂ ਬੰਦਾ। ਜਦੋਂ ਸਾਡਾ ਪੁਰਾਣਾ ਗੇਟ ਰੱਖਿਆ ਵਾ ਪਹਿਲਾਂ ਦਾ, ਹੁਣ ਗੇਟ ਕਿਵੇਂ ਬੰਦ ਹੋਊਗਾ? ਹੁਣ ਜਾਂ ਸਾਨੂੰ ਲਾਂਘਾ ਦਿੱਤਾ ਜਾਵੇ, ਸਾਨੂੰ ਜਿੱਥੋਂ ਦੀ ਮਰਜ਼ੀ ਦਿੱਤਾ ਜਾਵੇ।
ਜੀ ਜੀ, ਮੱਖਣ ਸਿੰਘ ਜੀ, ਕਿਵੇਂ ਦੇਖੋਗੇ, ਪਰਿਵਾਰ ਕਹਿ ਰਿਹਾ ਕਿ ਜਿਹੜੀ ਅਸੀਂ ਰਜਿਸਟਰੀ ਕਰਵਾਈ ਹੈ, ਰਜਿਸਟਰੀ ਦੇ ਵਿੱਚ ਬਕਾਇਦਾ ਸਾਡਾ ਰਸਤਾ ਵੀ ਲਿਖਿਆ। ਤੁਸੀਂ ਵੀ ਇੱਕ ਪੜ੍ਹੇ ਲਿਖੇ ਸਿਆਣੇ ਸੂਝਵਾਨ ਹੋ, ਜਦੋਂ ਆਪਾਂ ਕੋਈ ਜਗ੍ਹਾ ਲੈਂਦੇ ਆ ਉਹਦੇ ਵਿੱਚ ਬਕਾਇਦਾ ਲਿਖਿਆ ਹੁੰਦਾ ਰਸਤਾ। ਜੇ ਰਸਤਾ ਹੋਊ ਤਾਂ ਜਗ੍ਹਾ ਲਊਗਾ, ਜੇ ਰਸਤਾ ਨਾ ਹੋਊ ਤਾਂ ਬੰਦਾ ਜਗ੍ਹਾ ਵੀ ਨਹੀਂ ਲੈਂਦਾ।
ਬਿਲਕੁਲ, ਚਲੋ ਭਾਵੇਂ ਬੇਸ਼ੱਕ ਪਰਿਵਾਰ ਅਨਪੜ੍ਹ ਹੈਗਾ, ਪਰ ਮਾੜੀ ਮੋਟੀ ਤਾਂ ਜਾਗਰਤੀ ਹੁੰਦੀ ਹੈ ਵੀ ਜੇ ਇੱਥੋਂ ਦੀ ਰਸਤਾ ਬਣਦਾ ਹੈ ਤਾਂ ਹੀ ਅਗਲਾ ਰਹਿਣ ਵਾਸਤੇ ਜਗ੍ਹਾ ਲੈਂਦਾ ਹੈ। ਤਾਂ ਇਹ ਜਗ੍ਹਾ ਇਹਨਾਂ ਨੇ ਲਈ ਹੈ, ਰਜਿਸਟਰੀ ਵੀ ਮੇਰੇ ਹੱਥ ਦੇ ਵਿੱਚ ਹੈਗੀ, ਤੁਸੀਂ ਦੇਖ ਸਕਦੇ ਆ। ਪਰ ਉਹ ਜੋ ਜ਼ਿਮੀਂਦਾਰ ਵੱਲੋਂ, ਉਸ ਇਨਸਾਨ ਵੱਲੋਂ ਇਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਧੱਕੇਸ਼ਾਹੀ ਇਸੇ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਗਰੀਬ ਪਰਿਵਾਰ ਹੈ, ਗਰੀਬ ਪਰਿਵਾਰ ਦੀ ਕੋਈ ਬਾਂਹ ਨਹੀਂ ਫੜਦਾ ਹੈਗਾ। ਪਰ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੀਆਂ ਪੰਚ ਸਰਪੰਚ ਇਹਨਾਂ ਘਰਾਂ ਗਰੀਬਾਂ ਦੇ ਵਿੱਚੋਂ ਹੀ ਪੰਚ ਸਰਪੰਚ ਬਣਦੇ ਹੈਗੇ। ਪਰ ਜਦੋਂ ਇਹਨਾਂ ਤੇ ਕੋਈ ਇਹਨਾਂ ਤੇ ਤਸ਼ੱਦਦ ਹੁੰਦਾ ਹੈ, ਉਦੋਂ ਇਹਨਾਂ ਦੀ ਕੋਈ ਬਾਂਹ ਫੜ ਕੇ ਰਾਜੀ ਨਹੀਂ ਗਾ। ਤਾਂ ਇਸੇ ਤਰ੍ਹਾਂ ਹੀ ਇਸੇ ਪਰਿਵਾਰ ਦੇ ਨਾਲ ਹੋ ਰਿਹਾ ਹੈ। ਬਹੁਤ ਵੱਡੀ ਧੱਕੇਸ਼ਾਹੀ ਹੈ। ਕੱਲੀ ਇਹ ਪਿੰਡ ਦਿਆਲਪੁਰੇ ਮਿਰਜੇ ਦੇ ਵਿੱਚ ਹੀ ਧੱਕੇਸ਼ਾਹੀ ਨਹੀਂ, ਇੱਕ ਰਾਮ, ਕਿਉਂਕਿ ਇੱਕ ਅਸੀਂ ਲੋਕ ਇੱਕ ਮੁੱਠ ਨਹੀਂ ਹਾਂ, ਅਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ, ਵੱਖ-ਵੱਖ ਧੜਿਆਂ ਦੇ ਵਿੱਚ ਵੰਡੇ ਹੋਣ ਦੇ ਕਾਰਨ ਇਹਨਾਂ ਦੇ ਨਾਲ ਇਹ ਤਸ਼ੱਦਦ ਵੱਡੇ ਪੱਧਰ ਤੋਂ ਜਾਰੀ ਹੈਗਾ। ਅੱਜ ਤੋਂ ਨਹੀਂ, ਅੱਜ ਸਦੀਆਂ ਤੋਂ ਲੈ ਕੇ ਅੱਜ ਤੱਕ ਇਹਨਾਂ ਤੇ ਜਾਰੀ ਹੈਗਾ।
ਮੱਖਣ ਸਿੰਘ ਜੀ, ਜੇ ਗੱਲ ਕਰੀਏ ਆਪਾਂ ਇਸ ਮੁੱਦੇ ਨੂੰ ਲੈ ਕੇ ਕਿ ਦਲਿਤ ਪਰਿਵਾਰ ਦੇ ਨਾਲ ਧੱਕਾ ਹੋ ਰਿਹਾ, ਨਜਾਇਜ਼ ਧੱਕਾ ਹੋ ਰਿਹਾ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਅੱਜ ਕੋਈ?
ਇਹ ਬਹੁਤ ਸਦੀਆਂ ਪੁਰਾਣੀ ਹੈ ਜੀ, ਪਹਿਲਾਂ ਤੋਂ ਚੱਲਦੀ ਆ ਰਹੀ ਹੈਗੀ, ਇਹ ਅੱਜ ਤੋਂ ਨਹੀਂ ਹੈਗਾ। ਜਾਤੀ ਤੌਰ ਤੇ ਅਪਮਾਨਿਤ ਕੀਤਾ ਹੀ ਜਾਂਦਾ ਹੈਗਾ। ਤਰ੍ਹਾਂ ਤਰ੍ਹਾਂ ਦੇ ਸ਼ਬਦ ਜਿਹੜੇ ਕਿ ਪ੍ਰੈਸ ਦੇ ਵਿੱਚ ਬੋਲੇ ਵੀ ਨਹੀਂ ਜਾ ਸਕਦੇ, ਉਹ ਸ਼ਬਦਾਂ ਦੇ ਨਾਲ ਇਹਨਾਂ ਨੂੰ ਕਹਿ ਕੇ ਸਾਨੂੰ ਦਰਕਾਰਿਆ ਜਾਂਦਾ ਹੈ।
ਅੱਜ ਜੇ ਗੱਲ ਕਰੀਏ, ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਮੌਕਾ ਵੀ ਦੇਖਿਆ, ਗੱਲਬਾਤ ਵੀ ਕੀਤੀ ਹੈ, ਪਰਿਵਾਰ ਨੂੰ ਵੀ ਮਿਲੇ ਹੋ, ਇਹ ਲੱਗਦਾ ਕਿਤੇ ਨਾ ਕਿਤੇ ਮਾਨਸਿਕਤਾ ਹੈਗੀ ਹੈ ਕਿ ਜਦੋਂ 50 ਸਾਲ ਤੋਂ ਇੱਥੇ ਲਾਂਘਾ ਹੈਗਾ, ਪਰ ਹੁਣ ਕਿਉਂ ਨਹੀਂ? ਇਹ ਕਿੰਨਾ ਲੱਗਦਾ ਕਿਤੇ ਨਾ ਕੋਈ ਵਿੱਚ ਹੋਰ ਗੱਲ ਲੱਗਦੀ ਹੈ?
ਵਿੱਚ ਜੋ ਪਰਿਵਾਰ ਤੋਂ ਗੱਲਾਂ ਬਾਤਾਂ ਦੇ ਵਿੱਚੋਂ ਪਤਾ ਲੱਗਿਆ ਵੀ ਕਹਾਣੀ ਵਿੱਚੋਂ ਕੁਝ ਹੋਰ ਹੀ ਮਹਿਸੂਸ ਹੁੰਦੀ ਹੈ ਵੀ ਇਹਨਾਂ ਦੇ ਨਾਲ ਵੀ ਇਹ ਧੱਕੇਸ਼ਾਹੀ ਦੇ ਨਾਲ ਹਰ ਤਰ੍ਹਾਂ ਦੇ ਨਾਲ ਸਾਡੇ ਥੱਲੇ ਲੱਗ ਕੇ ਚੱਲਣ, ਪਰ ਅੱਜ ਤੱਕ ਕੁਛ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ, ਗਰੀਬਾਂ ਨੂੰ ਅਧਿਕਾਰ ਲੈ ਕੇ ਦਿੱਤੇ ਆ, ਉਹਨਾਂ ਦੀ ਬਦੌਲਤ ਜੇ ਬੋਲਦੇ ਆ ਤਾਂ ਇਹ ਸਾਨੂੰ ਅੱਗੇ ਮੂਹਰੇ ਬੋਲਣ ਵੀ ਨਹੀਂ ਦਿੰਦੇਗੇ ਤੇ ਸਾਡੇ ਨਾਲ ਹਰ ਤਰ੍ਹਾਂ ਦੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰਦੇ ਹੈਗੇ।
ਇੱਕ ਪਾਸੇ ਇਹਨਾਂ ਕੋਲ ਰਜਿਸਟਰੀ ਹੈਗੀ ਹੈ, ਜੇ ਆਪਾਂ ਕਹਿ ਸਕਦੇ ਵੀ ਨਜਾਇਜ਼ ਬੈਠੇ ਆ, ਦੂਸਰੇ ਪਾਸੇ ਰਜਿਸਟਰੀ ਹੋਣ ਦੇ ਬਾਵਜੂਦ ਵੀ ਪਰਿਵਾਰ ਨਾਲ ਧੱਕਾ ਜੀ।
ਬਿਲਕੁਲ, ਇਹ ਗੱਲ ਕਾਨੂੰਨ ਦੀ ਨਹੀਂ, ਇੱਥੇ ਬੋਲਣ ਦੀ ਗੱਲ ਹੈ, ਇਹ ਧੱਕੇਸ਼ਾਹੀ ਦੀ ਗੱਲ ਹੈ। ਜੇ ਕੋਈ ਪਰਿਵਾਰ ਕਿਸੇ ਦੇ ਮੂਹਰੇ ਅੜਦਾ ਹੈਗਾ, ਇਹ ਕਹਿੰਦੇ ਵੀ ਸਾਡੇ ਮੂਹਰੇ ਬੋਲਦੇ ਕਿਉਂ? ਕਿਉਂਕਿ ਸਦੀਆਂ ਤੋਂ ਸਾਡੇ ਚੈਨ ਦੇ ਵਿੱਚ ਜਿਹੜੀ ਹੈਗੀ ਆ ਇਹ ਜਿਹੜੀ ਗਰੀਬੀ ਛਾਈ ਹੋਈ ਹੈ। ਅਸੀਂ ਜਿਹੜਾ ਹੈਗਾ ਕਿਤੇ ਵੀ ਬੋਲਦੇ ਆ ਨਾ, ਪਹਿਲੀ ਗੱਲ ਤਾਂ ਅਸੀਂ ਜਦ ਪੰਚਾਇਤ ਦੇ ਵਿੱਚ ਹੀ ਜਾਂਦੇ ਹਾਂ ਤਾਂ ਪੰਚਾਇਤ ਹੀ ਸਾਨੂੰ ਕਹਿੰਦੇ ਨਹੀਂ ਨਹੀਂ ਤੁਸੀਂ ਚੁੱਪ ਕਰ ਜਾਓ, ਤੁਹਾਡਾ ਫੈਸਲਾ ਅਸੀਂ ਕਰਾਂਗੇ। ਤਾਂ ਉਹ ਵੀ ਪੰਚਾਇਤ ਵੀ ਲਗਭਗ ਉਹ ਧਨਾਢ ਲੋਕਾਂ ਦੀ ਹੈ, ਉਹ ਧਨਾਢ ਲੋਕਾਂ ਦੇ ਪੱਖ ਦੇ ਵਿੱਚ ਹੀ ਖੜਦੀ ਹੈ, ਗਰੀਬਾਂ ਦੇ ਪੱਖ ਦੇ ਵਿੱਚ ਇੱਥੇ ਕੋਈ ਸਰਕਾਰ, ਕੋਈ ਪੰਚਾਇਤ, ਕੋਈ MLA, MP ਖੜਨ ਨੂੰ ਤਿਆਰ ਨਹੀਂ।
ਇਹ ਜਿਹੜਾ ਚਾਚਾ ਸ਼ਬਦ ਹੈਗਾ, ਇਹ ਵਾਕਈ ਸੱਚ ਹੁੰਦਾ ਕਿਤੇ ਨਾ ਕਿਤੇ?
ਇਹ ਸੱਚਾਈ ਹੈਗੀ ਕਿ ਸਦੀਆਂ ਤੋਂ ਲੈ ਕੇ ਜਿਹੜਾ ਚਾਚਾ ਸ਼ਬਦ ਹੈਗਾ, ਸਾਡੀ ਜਿਹੜੀ ਔਰਤ ਹੈਗੀ ਜੇ ਉਹਨਾਂ ਦੀ ਉਹ ਮਾਂ ਵੀ ਲੱਗਦੀ ਹੈ ਨਾ ਤਾਂ ਉਹਨੂੰ ਵੀ ਭਰਜਾਈ ਕਹਿਣਗੇ। ਅਗਰ ਅਸੀਂ ਉਹਨਾਂ ਦੇ ਘਰਾਂ 'ਚ ਜਾਂਦੇ ਹਾਂ, ਜੇ ਸਾਡੀ ਕੋਈ ਭਰਜਾਈ ਲੱਗਦੀ ਅਸੀਂ ਉਹਨੂੰ ਵੀ ਚਾਚੀ ਕਹਿੰਦੇ ਹਾਂ ਤੇ ਉਹਨੂੰ ਚਾਚਾ ਕਹਿ ਕੇ ਬੁਲਾਉਂਦੇ ਹਾਂ। ਇਹ ਸਦੀਆਂ ਤੋਂ ਸਾਡੀ ਮਾਨਸਿਕਤਾ ਬਹੁਤ ਮਾੜੀ ਚੱਲੀ ਆ ਰਹੀ ਹੈਗੀ, ਜਿਹੜੀ ਕਿ ਹਜੇ ਤੱਕ ਠੀਕ ਨਹੀਂ ਹੋ ਰਹੀ।
ਜੀ ਜੀ।
ਅਸੀਂ ਸਾਡੇ ਗਰੀਬ ਦਾ 1500 ਘਰ ਆ, ਸਾਡਾ 500 ਘਰ ਆ। ਕੋਈ ਗਰੀਬ ਕਹਦੇ ਵੀ ਸਾਡੇ ਭਾਈ ਬਰਖਲਾਫ ਚੱਲਦੇ ਆ, ਸਾਡੇ ਸਰਦਾਰ ਭਾਈ।
ਤੁਸੀਂ ਤਿੰਨ ਬੰਦੇ ਖੜੇ ਆ ਸਾਡੇ ਨਾਲ।
ਨਹੀਂ, ਜਦੋਂ ਦੇਖੋ ਇਹ ਜਿਹੜੀ ਗੱਲ ਹੈਗੀ ਹੈ,
ਵੋਟਾਂ ਦੀ ਗੱਲ ਚੱਲਦੀ ਆ, ਇੱਕ ਮਿੰਟ, ਸਾਡੇ ਵੀ ਸਾਡੇ ਨਾਲ ਜਿਹੜੀ ਵੋਟਾਂ ਦੀ ਗੱਲ ਚੱਲੀ ਆ, ਅਸੀਂ ਜਿਹੜੀ ਪਾਰਟੀ ਨੂੰ ਵੋਟਾਂ ਪਾਉਂਦੇ ਸੀ, ਇਹਨਾਂ ਨੇ ਵੋਟ ਨਹੀਂ ਪਾਈ, ਨਹੀਂ ਪਾਈ ਕੋਈ ਚੱਕਰ ਨਹੀਂ, ਪਰ ਅਸੀਂ ਗਰੀਬਾਂ ਨਾਲ ਖੜਦੇ ਆ ਜੀ।
ਇਹਨਾਂ ਤੋਂ ਮੁੱਢ
ਨਹੀਂ, ਜਿਹੜਾ ਇਹ ਧੱਕਾ ਚੀਜ਼ ਹੁਣ ਤੁਹਾਡੇ ਸਾਹਮਣੇ ਹੈ, ਤੁਸੀਂ ਇਸ ਪਿੰਡ ਦੇ ਬਾਸ਼ਿੰਦੇ ਹੋ?
ਨਹੀਂ, ਕੋਈ ਬੰਦਾ ਕਹਿ ਸਕਦਾ। ਅਸੀਂ ਤਾਂ ਸਾਡਾ ਪਿੰਡ ਦਿਆਲਪੁਰਾ ਹੈ, ਉਹ ਪਿੰਡ ਕਲਿਆਣ ਦੇ ਨਾਲ ਰੌਲਾ ਜੀ ਸਾਡਾ।
ਨਹੀਂ, ਜਿਹੜਾ ਆਹ ਰੋਲਾ ਜਿਹੜਾ ਹੈਗਾ
ਇਹ ਸਾਡੇ ਨਾਲ ਇਹਨਾਂ ਨਾਲ ਖੜਿਆ ਸੀ ਪਿੰਡ ਦੇ ਨਾਲ ਉਹਦੇ ਨਾਲ।
ਨਹੀਂ, ਕੀ ਲੱਗਦਾ ਤੁਹਾਨੂੰ ਇਹ ਧੱਕਾ ਹੈਗਾ?
ਅਸੀਂ ਜੀ ਸੋਚ ਰਹੇ ਹਾਂ।
ਨਹੀਂ, ਸੋਚਣ ਦੀ ਗੱਲ
ਕੁਝ ਮਿਲਾ ਕੇ ਧੱਕਾ ਹੈਗਾ ਜੀ।
ਚਲੋ ਧੱਕਾ ਤਾਂ ਹੈਗਾ।
ਹਾਂ,
ਇਹ ਜਿਹੜਾ ਇਹ ਮੂਹਰਲੇ ਪਾਸੇ ਜਿਹੜਾ ਹੈਗਾ ਆਹ ਥਾਂ ਦੀ, ਉਹਨਾਂ ਨੇ ਵੀ ਸਾਨੂੰ ਰਜਿਸਟਰੀ ਦਿਖਾਈ ਆ ਹੁਣ।
ਜੀ।
ਅਸੀਂ ਤਾਂ ਸਾਂਝੇ ਬੰਦੇ ਆ ਦਿਆਲਪੁਰੇ ਮਿਰਜੇ ਤੋਂ ਕਿਉਂ ਅਸੀਂ ਤਾਂ ਹੁਣ ਇਹਨਾਂ ਨਾਲ ਖੜੇ ਆ, ਸਾਡੇ ਪਿੰਡ ਤੇ ਇਹ।
ਜੀ।
ਨਹੀਂ, ਤੁਹਾਡੇ ਨਾਲ ਤੁਹਾਡੀ ਗੱਲ ਨਾਲ ਅਸੀਂ ਜਮਾ ਐਗਰੀ ਹਾਂ ਬਿਲਕੁਲ।
ਹਾਂ ਹਾਂ।
ਉਹਨਾਂ ਨੇ ਰਜਿਸਟਰੀ ਤੁਹਾਨੂੰ ਵਿਖਾਤੀ।
ਹਾਂਜੀ।
ਅੱਜ ਰਜਿਸਟਰੀ ਵਿਖਾਉਂਦੇ ਆ, 50 ਸਾਲ ਦਾ ਇਹ ਪਰਿਵਾਰ ਦਾ ਕਬਜ਼ਾ ਉੱਤੇ।
ਹਾਂ ਠੀਕ ਹੈ।
ਉਦੋਂ ਪਹਿਲਾਂ ਕਿੱਥੇ ਗਿਆ ਸੀ ਪਰਿਵਾਰ?
ਪਹਿਲਾਂ ਕੋਈ ਗੱਲ ਨਹੀਂ ਕਰੀ ਉਹਨਾਂ ਨੇ।
ਕੋਈ ਗੱਲ ਨਹੀਂ ਕਰੀ।
ਜਿੱਦੇ ਅਸੀਂ ਮੰਨ ਲਓ ਵੀ ਇੱਥੇ ਮਿਣ ਕੇ ਵੀ ਗਏ ਆ, ਉਹਦੇ ਵੀ ਕੋਈ ਇਹਨਾਂ ਨੇ ਗੱਲ ਨਹੀਂ ਕਰੀ।
ਇਹਦਾ ਤੁਸੀਂ ਮੰਨਦੇ ਹੋ ਰਜਿਸਟਰੀ ਆ ਗਈ,
ਇਹਦਾ ਹੁਣ
ਇਹਨਾਂ ਨੇ ਰਜਿਸਟਰੀ ਸਾਨੂੰ ਜਿੱਦੇ ਅੱਜ ਦਿਖਾਈ ਹੈ, ਉੱਥੇ ਕੋਈ ਉਹਨਾਂ ਨੇ ਕੱਲੀ ਬਾਹੀ ਉਹਨਾਂ ਨੇ ਦੂਜੇ ਘਰ ਦੀ ਦਿਖਾਤੀ, ਉਹਨਾਂ ਨੇ ਰਸਤਾ ਨਹੀਂ ਲਿਖਿਆ ਵਿੱਚ ਵੀ।
ਨਹੀਂ ਨਹੀਂ
ਤੁਸੀਂ ਇਸ ਪਿੰਡ ਦੇ ਬਾਸ਼ਿੰਦੇ ਹੋ, ਪੁਰਾਣੇ ਸਰਦਾਰ ਹੋ, ਲੋਕ ਤੁਹਾਡੀ ਰਿਸਪੈਕਟ ਕਰਦੇ ਆ, ਤੁਸੀਂ ਅੱਜ ਇਹਨਾਂ ਦਾ ਦਰਦ ਸਮਝਣ ਵਾਸਤੇ ਇੱਥੇ ਖੜੇ ਹੋ, ਇਹਨਾਂ ਦੇ ਨਾਲ ਖੜੇ ਹੋ, ਲੇਕਿਨ ਤੁਹਾਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਤੁਹਾਨੂੰ
ਪਹਿਲਾਂ ਤੋਂ ਖੜੇ, ਲੈ ਹੀ ਨਹੀਂ ਸਕਦਾ, ਰਸਤੇ ਤੋਂ ਬਿਨਾਂ ਲੈ ਨਹੀਂ ਸਕਦਾ। ਉਹ ਬੰਦਾ ਠੱਗੀ ਮਾਰ ਗਿਆ, ਕਿਉਂਕਿ ਉਹਨਾਂ ਨੇ ਇਹ ਬੰਦੇ ਅਨਪੜ੍ਹ ਸੀਗੇ, ਉਹਨਾਂ ਨੇ ਰਜਿਸਟਰੀ ਦੇ ਵਿੱਚ ਨਹੀਂ ਕੁਝ ਲਿਖਿਆ।
ਹਾਂ।
ਰਸਤਾ ਉਹਨਾਂ ਨੇ ਵਿੱਚ ਨਹੀਂ ਲਿਖਿਆ।
50 ਸਾਲ ਦੱਸ ਰਹੇ, 50 ਸਾਲ ਜਿਹੜਾ ਚੱਲੀ ਗਿਆ ਉਹ ਫਿਰ ਕਿਵੇਂ ਚੱਲੀ ਗਿਆ?
50 ਸਾਲ ਤਾਂ ਹੁਣ ਇੱਥੇ ਜ਼ਮੀਨਾਂ ਪਹਿਲਾਂ ਖਾਲੀ ਪਈਆਂ ਸੀ, ਕਿਹੜਾ ਕੋਈ ਹੋਰ ਨਾਲ ਹੀ ਜਦੋਂ ਉਹਨਾਂ ਨੇ ਕਹਿਤਾ ਵੇਚਣ ਵਾਲੇ ਨੇ, ਆਹ ਦੇਖੋ ਜੀ, ਆਹ ਇੱਥੋਂ ਦੀ ਤੁਹਾਡਾ ਨਾਂਗਾ ਹੈ, ਜੇ ਜ਼ਬਾਨੀ ਕਹਿਤਾ, ਪਰ ਉਹ ਗੱਲ ਐ ਥੋੜੀ ਆ, ਜਾਂ ਤਾਂ ਉਹ ਆਪਾਂ ਨੂੰ ਕੋਈ ਲਿਖ ਕੇ ਦਿੰਦਾ।
ਨਹੀਂ, ਆਹ ਰਜਿਸਟਰੀ ਦੇ ਵਿੱਚ ਤਾਂ ਲਿਖਿਆ ਹੋਇਆ।
ਦੇਖੋ ਜੀ, ਬਾਨੀਆਂ ਲਿਖੀਆਂ ਗਈਆਂ, ਰਸਤਾ ਨਹੀਂ ਲਿਖਿਆ।
ਨਹੀਂ, ਇਹ ਦੇਖਿਆ ਮੈਂ ਪੜ੍ਹ ਕੇ ਸੁਣਾਉਣਾ।
ਸੁਣਾ ਦਿਓ।
ਬੇਕਤਾਈ, ਚਲੋ ਮਾੜਾ ਪਿੱਛੇ।
ਹਾਂਜੀ।
ਪੁੱਤਰ ਬਲਦੇਵ ਸਿੰਘ ਪੁੱਤਰ ਨਾਜਰ ਸਿੰਘ ਵਾਸੀ ਦਿਆਲਪੁਰਾ ਮਿਰਜ਼ਾਬਾਦ ਤਹਿਸੀਲ ਜ਼ਿਲ੍ਹਾ ਬਠਿੰਡਾ ਨੂੰ ਬਦਲੇ 75,000 ਰੁਪਏ ਬੇਕਤਾਈ ਫਰੈਖਤ ਕਰਕੇ ਕਬਜ਼ਾ ਸਮੇਤ ਰਸਤਾ ਲਿਖਿਆ, ਦਰਖਤਨ ਆਦਿ ਲੱਗਦਾ ਦੇ ਦਿੱਤਾ।
ਹਾਂ, ਠੀਕ ਹੈ।
ਫਿਰ ਇਹ ਰਸਤਾ ਲਿਖਿਆ ਹੋਇਆ।
ਜਿਹੜੇ ਇਹ 6 ਮਰਲੇ ਸੀ, ਇਹ ਜਿਹੜੇ ਬਲਦੇਵ ਸਿੰਘ ਇਹਦੇ ਫਾਦਰ ਨੇ ਵੇਚੇ ਆ, ਇਹਦੇ ਫਾਦਰ ਨੇ ਵੇਚੇ ਆ, ਉਦੋਂ ਬਾਅਦ ਦੇ ਵਿੱਚ ਇਹਨੇ ਵਾਪਸ ਦੁਬਾਰੇ ਲਏ ਆ ਉੱਥੋਂ।
ਚੌਥੀ ਥਾਂ ਲਏ ਜੀ।
ਚੌਥੇ ਥਾਂ ਲਏ।
ਇਹਦਾ 6 ਮਰਲੇ ਉਹ ਇਹਨਾਂ ਦੇ ਆਪ।
6 ਮਰਲੇ।
ਇਹੀ ਹੈ।
ਹਾਂ, ਉਹ 6 ਮਰਲੇ ਜਿਹੜੇ
ਇਹਦੇ ਵਿੱਚ ਹੁਣ ਇਹ ਰਸਤਾ ਤਾਂ ਲਿਖਿਆ ਹੀ ਹੋਇਆ ਨਾ, ਰਸਤਾ ਦਰਖਤਨ ਆਦਿ ਲੱਗਦਾ ਦਿੱਤਾ।
ਇਹ ਇਸੇ ਕਨਾਲ ਤੋਂ ਹੀ ਦੁਬਾਰੇ ਵੇਚੇ।
ਉਹ ਬੰਦਾ ਉਹੀ ਠੱਗੀ ਮਾਰ ਗਿਆ ਨਾ ਜੀ, ਜਿਹੜੇ 2-4 ਮਰਲੇ ਦੇਣੇ ਸੀ ਇਹਨਾਂ ਨੂੰ, ਉਹ ਬੰਦਾ ਠੱਗੀ ਮਾਰ ਗਿਆ ਇਹਨਾਂ ਨੂੰ ਵੇਚਣ ਵਾਲਾ।
ਜਿਹੜੇ ਨੇ ਪਹਿਲਾਂ
ਹਾਂਜੀ, ਇੱਕ ਕਨਾਲ ਤਾਂ ਦੇਖ ਮੂਹਰੇ ਦੇਤੀ ਉਹਨੂੰ ਜੀ, ਇੱਕ ਕਨਾਲ ਬਾਅਦ ਚ ਦਿੱਤੀ, ਰਸਤਾ ਨਹੀਂ ਦਿੱਤਾ ਉਹ ਸੜਕ ਦੇ ਉੱਤੋਂ ਜੀ। ਸਮਝ ਗਏ ਤੁਸੀਂ ਗੱਲ?
ਰਸਤਾ ਸੜਕ ਤੋਂ?
ਹਾਂ, ਇਹਨਾਂ ਨੂੰ ਰਸਤਾ ਨਹੀਂ।
ਇਸ 6 ਮਰਲੇ ਵਾਲਿਆਂ ਨੂੰ ਦਿੱਤਾ।
ਇਹਨਾਂ ਨੂੰ 6 ਮਰਲਿਆਂ ਨੂੰ, 10 ਮਰਲਿਆਂ ਨੂੰ, ਕਨਾਲ ਵਾਲਿਆਂ ਨੂੰ ਦਿੱਤਾ ਨਹੀਂ ਰਸਤਾ ਇਹਨਾਂ ਨੂੰ ਜੀ।
ਆ ਇਹਨਾਂ ਨੇ ਆਹ ਕਿਹੜਾ ਲਿਖਿਆ?
ਇਹ ਤਾਂ ਇਹਨਾਂ ਨੇ ਮੁੜ ਕੇ 6 ਮਰਲੇ ਆਪਦੇ
ਇਹਦੇ ਫਾਦਰ ਨੇ ਜ਼ਮੀਨ ਵਿੱਚੋਂ 6 ਮਰਲੇ ਵੇਚਤੀ।
ਹਾਂ, ਉਹ ਫਿਰ ਇਹਨੇ
ਉਹ ਹਾਂ, ਇਹਦੇ ਫਾਦਰ ਨੇ।
ਇਹਨਾਂ ਦੇ ਫਾਦਰ ਨੇ? ਇਹਨਾਂ ਦੇ ਫਾਦਰ।
ਹਾਂ, ਇਹਦੇ ਫਾਦਰ ਨੇ 6 ਮਰਲੇ ਜ਼ਮੀਨ ਵਿੱਚੋਂ ਕਿਸੇ ਨੂੰ ਹੋਰ ਵੇਚਤੀ, ਉਹੀ 6 ਮਰਲੇ ਦੁਬਾਰੇ ਇਹਨੇ ਛਿੰਦੇ ਨੇ ਉਹਨਾਂ ਤੋਂ ਵਾਪਸ ਲੈ ਲਏ।
ਚੌਥੀ ਥਾਂ ਜੀ।
ਹਾਂ, ਚੌਥੀ।
ਜਸਵਿੰਦਰ ਸਿੰਘ ਜੀ, ਜਿਹੜਾ ਉਹ ਨਾਂਗਾ ਸੀ ਪਰਿਵਾਰ ਨੂੰ ਆ ਰਿਹਾ, ਉਹ ਕਹਿੰਦੇ ਜੀ ਇਹਨੂੰ 50 ਸਾਲ ਪੁਰਾਣਾ ਨਾਂਗਾ ਕਿ ਸਾਡਾ ਨਾਂਗਾ ਰਸਤਾ ਜਦੋਂ ਜਗ੍ਹਾ ਲਈ ਹੈ ਵਿੱਚ ਲਿਖਿਆ ਸੀ, ਤੇ ਤੁਸੀਂ ਉਹਨੂੰ ਵਾਹ ਕਿਉਂ ਦਿੱਤਾ?
ਬਾਈ ਜੀ, ਉਹ ਜਿਹੜਾ ਨਾਂਗਾ ਕਹਿੰਦੇ ਆ, ਮੈਨੂੰ ਅਦਾਲਤ ਸੱਦ ਲਓ, ਜਿੱਥੇ ਮਰਜ਼ੀ ਸੱਦ ਲਓ, ਮੇਰਾ ਕੋਰਟ ਕੇਸ ਚੱਲਦਾ। ਕੋਰਟ ਮੇਰੇ 7 ਮਰਲੇ ਥਾਂ ਦੇ, ਉਹ 6 ਮਰਲੇ ਥਾਂ ਦੇ ਮੇਰੇ ਉਹ ਵਿੱਚ ਰੋਕੀ ਬੈਠੇ ਆ ਬਗਲ ਦੇ ਵਿੱਚ, ਮੈਥੋਂ ਗਾਹਾਂ ਹੋਰ ਭਾਲਦੇ ਆ। ਜਿਹਤੋਂ ਜਾਇਦਾਦ ਲੈਤੀ ਆ, ਜਿਹੜੇ ਬੰਦਾ ਉਹ ਲੈਤੀ ਆ, ਉਹਦੇ ਬਿਆਨ ਲਵਾਉਣੇ, ਜਿੱਥੇ ਆਖੋ ਨਾਲ ਮਾਲਕ ਨਾਲ ਲੈ ਕੇ ਆਓ।
ਤੁਹਾਨੂੰ ਜਿਹੜੀ ਤੁਸੀਂ ਪੈਲੀ ਵਾਹ ਰਹੇ ਹੋ, ਕਿੰਨੀ ਪੁਰਾਣੀ ਹੈ, ਕਿੰਨਾ ਟਾਈਮ ਹੋ ਗਿਆ ਤੁਸੀਂ ਮੁੱਲ ਲਈ ਨੂੰ?
ਇਹ ਮੁੱਲ ਲਈ ਨੂੰ ਸਾਨੂੰ ਹੋ ਗਏ ਜੀ 15-16 ਸਾਲ।
15-16 ਸਾਲ।
ਹਾਂ।
ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ?
ਜਿਹੜਾ ਉਹ ਘਰ ਪਾਈ ਬੈਠੇ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ?
ਇਹਨਾਂ ਨੂੰ ਸੀ 7 ਸਾਲ ਹੋ ਗਏ।
ਉਹ ਤਾਂ ਕਹਿੰਦੇ ਸਾਡਾ 50 ਸਾਲ ਪੁਰਾਣਾ।
50 ਸਾਲ ਦਾ ਮੈਂ ਜੇ ਬਣਾਈ ਜਾਂਦੇ ਬਣਾਈ ਜਾਂਦੇ ਜੀ, ਮਾਲਕ ਬੈਠੇ, ਮਾਲਕਾਂ ਨੂੰ ਮੈਂ ਲਿਆ ਕੇ ਮੌਕੇ ਦਿਖਾ ਸਕਦਾਗਾ। ਇਹ ਤਾਂ ਪਹਿਲਾਂ ਰਹਿੰਦੇ ਸੀ ਜੈਤੋ ਰਹਿੰਦੇ ਸੀ, ਜੈਤੋ ਰਹਿੰਦੇ ਸੀ, ਜੈਤੋ ਤੋਂ ਆ ਕੇ ਇਹਨਾਂ ਨੇ ਉਸ ਤੋਂ ਬਾਅਦ 10 ਕੁ ਸਾਲ ਹੋ ਗਿਆ ਇਹਨਾਂ ਨੇ ਮੁੜ ਕੇ ਆਹ ਕੰਧਾਂ ਕੱਢਣ ਨੂੰ ਚਾਰ 6-7 ਸਾਲ ਹੋ ਗਏ।
6-7 ਸਾਲ ਹੋ ਗਏ।
ਇੱਕ ਗੱਲ ਹੋਰ ਹੈ, ਜਦੋਂ ਆਪਾਂ ਕੋਈ ਵੀ ਤਕਸੀਮ ਕਰਦੇ ਆ ਜਾਂ ਆਪਾਂ ਮਤਲਬ ਆਪਣੀ ਮਿਣਤੀ ਕਰਦੇ ਆ, ਹਨਾ?
ਹਾਂਜੀ।
ਤਾਂ ਆਪਾਂ ਇੱਕ ਦਰਖਾਸਤ ਦਿੰਦੇ ਆ ਤਹਿਸੀਲਦਾਰ ਦੇ ਮਿਣਤੀ ਦੀ।
ਹਾਂਜੀ ਹਾਂਜੀ।
ਤੁਸੀਂ ਮਿਣਤੀ ਦੀ ਦਰਖਾਸਤ ਦਿੱਤੀ ਕੋਈ?
ਮੇਰਾ ਕੋਰਟ ਕੇਸ ਤਕਸੀਮ ਕਰਿਆ ਵਾ ਜੀ।
ਜੀ।
ਕੋਰਟ ਕੇਸ ਤਕਸੀਮ ਕਰਿਆ ਵਾ ਮੇਰਾ, ਜਿਹੜਾ ਅੰਦਰ ਬਾਗਲ ਚ ਹੈ ਉਹਦੇ ਚ ਵੜਿਆ ਨਹੀਂ ਮੈਂ ਕੋਰਟ ਵਾਲੇ ਚ।
ਜੀ।
ਕੋਰਟ ਵਾਲੇ ਚ ਵੜਨਾ, ਜਿਹੜਾ ਮੇਰਾ ਦੂਜਾ ਪਲਾਟ ਮੇਰੇ ਘਰ ਵਾਲੇ ਦੇ ਨਾਂ ਲਿੱਤਾ ਵੈਗਾ।
ਜੀ।
ਮੈਂ ਉਹ ਜਿਹੜਾ ਘਰ ਵਾਲੇ ਦੇ ਨਾਂ ਉਹ ਪਲਾਟ ਚੱਕਿਆ।
ਜੀ।
ਹਾਂ, ਹੋਰ ਮੈਂ ਗਾਹਾਂ ਜਿਹੜਾ ਕੋਰਟ ਕੇਸ ਚੱਲਦਾ ਉਹਦੇ ਚ ਵੜਿਆ ਨਹੀਂ ਮੇਰੇ ਜਿਹੜੇ ਵਿੱਚ ਚੱਲਦਾ ਹੈਗਾ।
ਨਹੀਂ, ਤੁਸੀਂ ਹੁਣ ਬੋਲੇ ਹੋ, ਜਦੋਂ ਤੁਸੀਂ ਕਹਿੰਦੇ ਵੀ ਪੈਲੀ ਤਾਂ ਅਸੀਂ ਪਹਿਲਾਂ ਲਈ ਆ।
ਹਾਂਜੀ।
ਤੁਸੀਂ ਉਹ ਤੇ ਉਦੋਂ ਕਬਜ਼ਾ ਕਿਉਂ ਨਾ ਕਰਿਆ?
ਕਬਜ਼ਾ ਸਾਡਾ ਸੀਗਾ ਜੀ।
ਨਹੀਂ, ਕਬਜ਼ਾ ਸੀ ਤੇ ਜਦੋਂ ਫਿਰ ਉਹਨਾਂ ਨੇ ਘਰ ਪਾਇਆ, ਉਹਨਾਂ ਨੂੰ ਫਿਰ ਬਾਹਰ ਕਿਵੇਂ ਕੱਢਣ ਦਿੱਤਾ ਤੁਸੀਂ?
ਬਾਹਰ ਅਸੀਂ ਬਹੁਤ ਰੋਕਿਆ ਜੀ, ਬਹੁਤ ਰੋਕਿਆ। ਜੋ ਬਾਹਰਲੇ ਬੰਦੇ ਸੱਦ ਸੱਦ ਕੇ ਸਾਨੂੰ ਧਮਕੀਆਂ ਦਵਾਈ ਗਏ, ਅਸੀਂ ਉਦੋਂ ਸਾਨੂੰ ਪੰਚਾਇਤ ਨੇ ਪਿਛਲੇ ਪਾਸੇ ਸਿਪ ਦੇ ਵਾਲੇ ਪਾਸੇ ਛੱਡਤਾ ਥਾਂ, ਉਹ ਵੀ ਮੁੜ ਕੇ ਸਾਡੇ ਚੱਕ ਤੋਂ।
ਨਹੀਂ, ਬਾਹਰ ਟੱਪਿਆ, ਬਾਹਰ ਦੇ ਵੀ ਲੰਘਦੇ ਰਹੇ ਆ, 3, 4 ਸਾਲ 5 ਸਾਲ ਲੰਘਦੇ ਰਹੇ ਆ, ਉਦੋਂ ਫਿਰ ਲੰਘਣ ਕਿਉਂ ਦਿੱਤਾ?
ਅਸੀਂ ਇਹੀ ਗੱਲਾਂ 'ਚ ਪੰਚਾਇਤਾਂ ਜਾਂਦੇ ਰਹੇ ਵੀ ਸਾਡੇ ਨਾਲ ਧੱਕਾ ਹੁੰਦਾ, ਧੱਕਾ ਹੁੰਦਾ। ਫੇਰ ਮੈਂ ਕੋਰਟ ਕੇਸ ਕਰਤਾ ਜੀ, ਮੇਰਾ ਕੋਰਟ ਕੇਸ ਚੱਲਦਾ ਹੈ। ਹੁਣ ਮੇਰੇ ਅਵਾਰਾ ਪਸ਼ੂ ਛੱਡ ਕੇ, ਅਵਾਰਾ ਪਸ਼ੂ ਮੈਂ 5:30 ਵਜੇ ਲਿਆ ਕੇ ਕਿੱਲਾ ਵਾਹੀ ਘਰ ਤੋਂ ਪਾਸੇ ਬੰਨਤਾ, ਉੱਥੋਂ ਅਵਾਰਾ ਪਸ਼ੂ ਖੋਲ ਕੇ ਗਾਹਾਂ ਰੱਸੇ ਵੱਢ ਕੇ, ਰੱਸੇ ਵੱਢ ਕੇ ਜਾ ਕੇ ਮੇਰੇ ਝੋਨੇ 'ਚ ਵਾੜਤੀ। ਜਦੋਂ ਮੈਂ ਝੋਨੇ 'ਚ ਬਾੜ ਲੱਗਿਆ, ਜਿਹੜੇ ਮਾਜੀ ਸਿੱਖਾਂ ਦੇ ਘਰ 7 ਆ ਇੱਥੇ ਜੀ, ਅੱਠਵਾਂ ਘਰ ਮੈਂ ਜ਼ਿਮੀਂਦਾਰ, ਸੱਤਾਂ ਘਰਾਂ 'ਚੋਂ 4 ਘਰ ਮੇਰੇ ਨਾਲ ਆ। ਉਹ ਨਾਲ ਸੀ ਮੌਕੇ ਤੇ। ਮੇਰੇ ਝੋਨੇ 'ਚ ਫਿਰਦੇ ਮੇਰੇ ਸਿਰ 'ਚ ਕਸਗਾ ਮਾਰਿਆ, ਸਿਰ 'ਚ ਕਸਗਾ ਮਾਰਿਆ, ਮੈਂ ਦਾਖਲ ਰਿਹਾ ਬਠਿੰਡੇ। ਫੇਰ ਵੀ ਮੁੜ ਕੇ ਚੱਲ ਇਹ ਪੰਚਾਇਤ ਲੈ ਕੇ ਥਾਣੇ 'ਚ ਵਗ ਗਏ। ਥਾਣੇ 'ਚ ਕਹਿੰਦੇ ਵੀ ਅਸੀਂ ਨਿਮੇੜ ਲੈਨੇ ਆ, ਨਿਮੇੜ ਲੈਣਗੇ। ਮੈਂ ਚੱਲ ਆਖਿਆ ਵੀ ਨਿਮੇੜ ਦਿਓ, ਕੋਈ ਨਹੀਂ, ਚੱਲ ਯਾਰ ਮਾਣ ਮੱਥਾ। ਮੈਂ ਬਹੁਤ ਇਹਨਾਂ ਤੇ ਉਹ ਕਰਿਆ, ਇਹਨਾਂ ਨੇ ਧੱਕੇ ਨਾਲ ਬਾਹਰ ਕੱਢਿਆ ਜੀ।
ਉਹ ਕਹਿੰਦੇ ਸਾਡੀਆਂ ਜਨਾਨੀਆਂ ਕੱਲੀਆਂ ਰਹਿੰਦੀਆਂ, ਜਨਾਨੀਆਂ ਦਾ ਪਿੱਛਾ ਤਕਾਉਂਦੇ ਆ, ਸਾਡੀਆਂ ਦਾ ਬੰਦਿਆਂ ਦਾ ਪਿੱਛਾ ਤਕਾਉਂਦੇ ਆ। ਸਾਡੀ ਜਨਾਨੀ ਕੱਲੀ ਸੀ ਘਰੇ, ਉਹਨਾਂ ਦੀ ਕੁੱਟਮਾਰ ਵੀ ਕਰੀ ਆ। ਉਹਨਾਂ ਦੀ ਇੱਕ ਬਜ਼ੁਰਗ ਮਾਤਾ ਨੇ ਕੱਪੜੇ ਵਿਖਾਏ ਆ ਤੇ ਸਾਡੇ ਕੱਪੜੇ ਵੀ ਪਾੜਤੇ, ਸਾਡੀਆਂ ਪਸਲੀਆਂ ਵੀ ਤੋੜਤੀਆਂ ਉਹਨਾਂ ਨੇ। ਅਸੀਂ ਵੀ ਦਾਖਲ ਰਹੇ ਆ, ਸਾਡੀ ਪੁਲਿਸ ਪ੍ਰਸ਼ਾਸਨ ਗੱਲ ਨਹੀਂ ਸੁਣਦਾ, ਸਾਡੀ ਕਿਤੇ ਸੁਣਵਾਈ ਨਹੀਂ। ਇਹਨਾਂ ਬੰਦਿਆਂ ਦੀ ਪਹੁੰਚ ਹੈ, ਇਹ ਬੰਦੇ ਤਕੜੇ ਆ।
ਬਾਈ ਜੀ ਮੈਂ ਕੱਲਾ ਹਾਂ, ਮੈਂ ਕੱਲਾ ਘਰੇ ਇੱਥੇ, ਇੱਕ ਮੇਰੇ ਮੁੰਡਾ, ਇੱਕ ਮੇਰੇ ਪੋਤਾ। 7 ਘਰ ਇਹ ਆਪਣੇ ਇਹਨਾਂ ਦਾ ਭਾਈਚਾਰਾ, ਸੱਤਾਂ ਘਰਾਂ ਚੋਂ 4 ਘਰ ਮੇਰੇ ਨਾਲ ਖੜੇ ਆ, 13 ਜਾਣੇ ਆ ਉਹ ਵਿੱਚ ਬੁੜੀਆਂ ਲਾ ਕੇ ਸਾਰੇ। ਜਿੱਥੇ ਆਖੋ ਮੈਂ ਉਹਨਾਂ ਦੇ ਭਾਈਚਾਰਾ ਸਾਰਿਆਂ ਨੂੰ ਲਿਆ ਕੇ ਖੜਾ ਦੂੰ। ਜੇ ਮੇਰੇ 'ਚ ਗਲਤੀ ਕੱਢ ਦੇਣ, ਮੈਂ ਜੋ ਮਰਜ਼ੀ ਮੈਨੂੰ ਡੰਡ ਲਾਉਂਦਾ, ਜਿੱਥੇ ਮਰਜ਼ੀ ਲਾ, ਮੈਂ ਭੁਗਤਣ ਤਿਆਰ
ਜੀ।
ਜੇ ਮੇਰੇ ਇਹਨਾਂ ਦੇ ਘਰ ਹੀ ਆ, ਇਹਨਾਂ ਦੇ ਘਰਾਂ ਤੋਂ ਕੱਲੇ ਕੱਲੇ ਸੱਤਾਂ ਘਰਾਂ 'ਚ ਪੁੱਛਿਆ ਜਾਵੇ, ਜੇ ਮੈਂ ਕੋਈ ਗਲਤ ਹੋਵਾਂ, ਜੇ ਕੋਈ ਮੈਂ ਅੱਜ ਤੱਕ ਮੇਰਾ 7 ਪੀੜ੍ਹੀਆਂ ਤੋਂ ਲੱਗੇ ਥਾਣੇ 'ਚ ਨਾ ਹੋਵੇ, 7 ਪੀੜ੍ਹੀਆਂ ਦੇ ਮੇਰੇ ਦਾਦੇ ਪੜਦਾਦਿਆਂ ਤੱਕ ਸਾਡਾ ਥਾਣੇ 'ਚ ਨਾ ਕਿਸੇ ਪਾਸੇ ਰਿਕਾਰਡ ਸਾਡਾ ਗਲਤ ਹੋਵੇ, ਜੋ ਮਰਜ਼ੀ ਕਰ ਲਿਓ। ਜਦੋਂ ਮੇਰੇ ਸੱਟ ਮਾਰੀ ਆ, ਮੈਂ ਕੱਲਾ ਸੀ, ਮੇਰਾ ਮੁੰਡਾ ਸਿਲਵਰਾ ਮੇਲੇ ਤੇ ਗਿਆ ਵਾ ਸੀਗਾ, ਉਹੀ ਘਰਾਂ ਨੇ ਮੇਰੇ ਮੁੰਡੇ ਨੂੰ ਫੋਨ ਕਰਕੇ ਸੱਦਿਆ।
ਇਹ ਸੱਟ ਕਿਉਂ ਮਾਰੀ ਸੀ ਉਹਨਾਂ ਨੇ?
ਸੱਟ ਮੈਂ ਪਸ਼ੂ ਮੋੜਦਾ ਸੀਗਾ, ਪਸ਼ੂ ਮੋੜਦਾ, ਇਹਨਾਂ ਨੇ ਆਖਿਆ ਵੀ ਸਾਡੇ ਤੇ ਕੋਰਟ ਕੇਸ ਕਰਤਾ।
ਅੱਛਾ।
ਕੋਰਟ ਕੇਸ ਕਰਨ ਮੈਂ ਤਾਂ ਥਾਂ 'ਚ ਵੜਿਆ ਨਹੀਂ ਸੀ, ਮੈਂ ਜਦੋਂ ਕੋਰਟ ਨੇ ਵੜਿਆ ਮੈਂ ਉਦੋਂ ਵੜ ਜੂੰਗਾ।
ਜਦੋਂ ਮੈਂ ਉਹ ਤਾਂ ਥਾਂ 'ਚ ਹਜੇ ਵੀ ਨਹੀਂ ਵੜਿਆ ਮੈਂ। ਜਿਹੜਾ ਮੇਰਾ ਥਾਂ ਰੁਕੇ ਬੈਠੇ, ਮੈਂ ਤਾਂ ਹਜੇ ਵੀ ਨਹੀਂ ਵੜਿਆ ਉਹਦੇ 'ਚ।
ਜਿਹੜਾ ਤੁਸੀਂ ਵਾਹਿਆ ਹੈਗਾ ਜਿਹੜਾ
ਉਹ ਬਾਹਿਆ ਜੀ ਮੇਰਾ ਆਪਦੇ ਘਰ ਵਾਲੀ ਦੇ ਨਾਂ ਤੇ ਪਲਾਟ ਲੈਤਾ ਵਾ।
ਅੱਛਾ, ਉਹ ਪਲਾਟ ਜਿਹੜਾ ਤੁਸੀਂ ਵਾਹਿਆ ਉਹ ਪਲਾਟ ਵਾਹਿਆ?
ਹਾਂ, ਪਲਾਟ ਵਾਹਿਆ ਜੀ। ਆਹ ਮੇਰੇ ਕੋਲ ਨਕਸ਼ਾ ਮੌਕੇ ਤੇ ਲੈ ਸਕਦੇ ਹੋ ਸਾਰਾ ਕੁਝ। ਜਿੱਥੇ ਮੈਨੂੰ ਪ੍ਰਸ਼ਾਸਨ ਸੱਦੂ ਮੈਂ ਜਾਣ ਨੂੰ ਤਿਆਰ ਹਾਂ। ਜੇ ਮੈਂ ਕੋਰਟ ਦੀ ਵੀ ਉਲੰਘਣਾ ਕਰੀ।
ਉਹ ਕਹਿੰਦੇ ਨਾਂਗਾ ਜਿਹੜਾ ਸੀਗਾ ਘੱਟੋ ਘੱਟ ਵੀ 50 ਸਾਲ ਤੋਂ ਨਾਂਗਾ ਹੈਗਾ ਇਹ।
ਸਾਰੇ 6-7 ਸਾਲ ਹੋ ਗਏ ਇਹਨਾਂ ਨੂੰ ਜੀ। ਦੇਖ ਲਓ ਕੰਧਾਂ ਨਵੀਆਂ।
ਬਿਲਕੁਲ।
ਨਵੀਆਂ ਕੰਧਾਂ, ਜੇ ਤਾਂ ਕੋਈ ਨਾਂਗਾ ਇਹਦਾ ਕੋਈ ਬਾਹਰ ਇੱਧਰ ਹੋਵੇ। ਇਹਨਾਂ ਨੇ ਉਹ ਧੱਕੇ ਲਿਆ ਕੇ ਬੰਦੇ ਲਿਆ ਕੇ ਧੱਕੇ ਲਿਆ ਕੇ ਧੱਕਾ ਕਰਿਆ ਮੇਰੇ ਨਾਲ। ਸੇਢੇ ਵਾਲੇ ਤੋਂ ਗੈਂਗਸਟਰ ਬੰਦਾ, ਉਹ ਬੰਦੇ ਸੱਦ ਕੇ ਮੇਰੇ ਜਮਾਈ ਕੋਲੇ ਭੇਜਿਆ ਇਹਨਾਂ ਨੇ।
ਨਹੀਂ, ਜਿਹੜਾ ਇਹਨਾਂ ਦਾ ਪਲਾਟ ਹੈ ਉਹਨੂੰ ਕੋਈ ਤਾਂ ਲਾਂਘਾ ਹੋਊਗਾ। ਆਪਾਂ ਜਦੋਂ ਕੋਈ ਜ਼ਮੀਨ ਲੈਂਦੇ ਆ, ਪਲਾਟ ਲੈਂਦੇ ਆ, ਬਕਾਇਦਾ ਰਸਤਾ ਲਿਖਿਆ ਜਾਂਦਾ, ਇਹਨੂੰ ਪਹੀ ਜਾਂਦੀ ਆ।
ਹਾਂਜੀ।
ਇਸ ਪਲਾਟ ਨੂੰ ਆਹ ਰਸਤਾ ਜਾਂਦਾ, ਗਲੀ ਜਾਂਦੀ ਆ। ਜਿਹੜਾ ਉਹਨਾਂ ਨੇ ਪਲਾਟ ਲਿਆ ਉਹਨੂੰ ਕੋਈ ਤਾਂ ਰਸਤਾ ਹੋਊਗਾ।
ਉਹਦਾ ਰਸਤਾ ਜੀ ਦੋ ਕਨਾਲਾਂ ਮਾਲਕ ਬੈਠੇ ਆ, ਸਾਰੇ ਘਰ ਆ ਜਿੰਨੇ ਸਾਰੇ ਸੜਕ ਤੇ ਲੱਗਦੇ ਕਰੇ ਵੇ। ਇਹਨਾਂ ਨੇ ਕੀ ਕਰਿਆ, ਦੋ ਕਨਾਲਾਂ ਇਕੱਠੀਆਂ ਵੇਚੀਆਂ ਸੀ। ਉਹ ਬੰਦੇ ਨੇ ਕਨਾਲ ਪਿੱਛੋਂ ਵੇਚਤੀ ਅੱਡ ਕਿਸੇ ਹੋਰ ਬੰਦੇ ਨੂੰ। ਹੋਰ ਬੰਦੇ ਨੂੰ ਵੇਚਤੀ, ਮੁੜ ਕੇ ਉਹਨੂੰ ਪਿਛਲੇ ਪਾਸੇ ਦੇਤੀ। ਉਹ ਤੋਂ ਗਾਹਾਂ ਇਹਨਾਂ ਨੇ ਕਿਸੇ ਤੋਂ ਹੋਰ ਲੈ ਲਈ। ਉਦੋਂ ਉਹਨਾਂ ਨੇ ਨਕਸ਼ਾ ਬਕਾਇਦਾ ਬਣਿਆ ਵਾ ਨਕਸ਼ੇ, ਜੇ ਕੋਈ ਇਹਨਾਂ ਨੂੰ ਪਹੀ ਮੇਰੇ 'ਚ ਲੱਗੇ ਮੈਂ ਦੇਣ ਨੂੰ ਤਿਆਰ ਹਾਂ। ਜੇ ਮੇਰੇ 'ਚ ਪਹੀ ਲੱਗੀ ਹੈ, ਪਟਵਾਰੀ ਕੋਲੇ ਜਾਣ, ਤਹਿਸੀਲਦਾਰ ਕੋਲ ਜਾਣ, ਮੈਂ ਪੰਚਾਇਤ ਲੈ ਚੱਲਾਂ, ਮੈਂ ਦੇਣ ਨੂੰ ਤਿਆਰ ਹਾਂ। ਜੇ ਕੋਈ ਇਹ ਬਾਣ 'ਚ ਫੁੱਟ ਵੀ ਪਹੀ ਹੋਵੇ, ਜੇ ਫੁੱਟ ਵੀ ਪਹੀ ਹੋਵੇ, ਮੈਂ ਦੇਣ ਨੂੰ ਤਿਆਰ।
ਧੰਨਵਾਦ ਬਾਈ।
ਧੰਨਵਾਦ। ਬਾਤ ਕਰਾਂਗੇ ਪਰਿਵਾਰ ਦੇ ਨਾਲ, ਪੂਰੀ ਕਹਾਣੀ ਕੀ ਹੈ।